ਸਬੱਬ ਬਣ ਗਿਆ ਬਾਹਰ ਜਾਣ ਦਾ। ਫਿਰ ਉੱਥੇ ਜਾ ਕੇ ਬਸ ਜਦੋਂ ਤੁਹਾਨੂੰ ਪਤਾ ਆਪਾਂ ਬਾਹਰ ਜਾਂਦੇ ਹਾਂ, ਸਟਰਗਲ ਟਾਈਮ ਵੀ ਆਉਂਦਾ। ਪਿੱਛੇ ਜਿਹੇ ਇੱਕ Song ਕੀਤਾ ਸੀ ਸਕਸੈਸ, ਜੋ ਮੈਂ ਧੰਨਵਾਦ ਵੀ ਕਰਦਾ।
ਸਕਸੈਸ।
ਆਖਦੇ ਆ ਆਓ ਜਾਂਦਾ ਦੇਸੀ ਜੱਟ ਨੀ।
ਪਰਮਾਤਮਾ ਜਿਹੜਾ ਤੁਹਾਨੂੰ ਕੋਈ ਨਾ ਕਿਸੇ ਨਾ ਕਿਸੇ ਮੁਕਾਮ ਤੇ ਡੈਸਟੀਨੇਸ਼ਨ ਪਰਮਾਤਮਾ ਨੇ ਨਾ ਤੈਅ ਕੀਤੀ ਹੁੰਦੀ।
ਕਰ ਸਕਸੈਸ ਹੋਰ ਸੜ ਜਾਂਦੇ ਆ।
ਜਿਵੇਂ ਰੂਹ ਦੀ ਖੁਰਾਕ ਹੈ ਸੰਗੀਤ, ਤੇ ਮੈਂ ਆਪਣੇ ਗੀਤ ਦੇ ਰਾਹੀਂ ਫਿਰ ਉਹ ਬਿਆਨ ਕੀਤਾ ਸਾਰਾ।
ਬੰਦੇ ਕੌਲੀ ਜੱਟ ਜ਼ਿੰਦਗੀ ਚੋਂ ਝਾੜੀ ਜਾਂਦੇ ਆ।
ਭਾਵੇਂ ਰਹਿੰਦੇ ਅਮਰੀਕਾ ਗੇੜਾ ਤੀਜੇ ਮਹੀਨੇ ਮਾਰਾਂ, ਉਹ ਤੀਜੇ ਮਹੀਨੇ ਕਹਿਣ ਦਾ ਮਤਲਬ ਵੀ ਮਲਟੀਪਲ ਟਾਈਮਸ ਅ ਈਅਰ।
ਛੱਡਦਾ।
ਪਰਵਾਹ ਨਾ ਕਰ, ਕੰਧ ਤੇ ਕੁੱਤੀਆਂ ਚਾੜ੍ਹ ਦਿਆਂਗੇ।
ਹੂੰ।
ਇਹ ਤੋਂ ਉੱਥੋਂ ਪਤਾ ਲੱਗਦਾ ਸੀ ਵੀ ਇਹਦਾ ਕੋਈ ਮੀਨਿੰਗ ਹੈ। ਫਿਰ ਮੇਰੇ ਸਰਕਲ 'ਚ ਕੁਝ ਇਹੋ ਜਿਹੇ ਬੰਦੇ ਸੀਗੇ ਜਿਨ੍ਹਾਂ ਜੋ ਮੇਰੇ ਬਿਜ਼ਨਸ ਨੇ, ਕਈ ਲੋਕਾਂ ਨੇ ਮੇਰੀ ਰੀਸ ਕਰ ਲਈ, ਉਹਨਾਂ ਦੇ ਬੜੇ ਵਧੀਆ ਕੰਮ ਆਪਣੇ ਚੱਲਦੇ ਸੀ, ਉਹਨਾਂ ਨੇ ਆਪਣੇ ਕੰਮ ਛੱਡ ਕੇ let the same snake bite you twice, ਕਿ ਜੇ ਤੁਹਾਨੂੰ ਕਿਸੇ ਸੱਪ ਨੇ ਇੱਕ ਵਾਰੀ ਡੰਗ ਲਿਆ ਨਾ, ਉਹਨੂੰ ਦੁਬਾਰਾ ਡੰਗਣ ਦਾ ਮੌਕਾ ਨਾ ਦਿਓ।
ਛੱਡ। okay.
ਕਾਰਾਂ ਦਾ ਸ਼ੌਂਕ ਹੈ, ਤਕਰੀਬਨ ਤਕਰੀਬਨ ਹਰ ਸਾਲ ਆਪਾਂ ਗੱਡੀ ਬਦਲ ਲਈਦੀ ਹੈ। ਬਹੁਤ ਜ਼ਿਆਦਾ ਜੀ, ਮਾਂ ਨਾਲ ਰੱਬ ਹੀ ਹੁੰਦਾ ਜੀ, ਮਾਂ ਪਤਾ ਹੀ ਹੈ ਤੁਹਾਨੂੰ। ਹਾਂਜੀ, ਤੁਹਾਡਾ ਚੈਨਲ ਆਲ ਵਰਲਡ ਦੇ ਵਿੱਚ ਦੇਖਿਆ ਜਾਂਦਾ, ਐਵੇਂ ਸਾਡੇ ਕੋਲ ਉੱਥੇ ਬਾਕਸ ਲੱਗੇ ਹੁੰਦੇ ਇੰਟਰਨੈਟ, ਅਸੀਂ ਸਾਰੇ ਪੰਜਾਬੀ ਚੈਨਲ ਦੇਖਦੇ ਹਾਂ। ਫਿਰ ਕਿਵੇਂ 47 ਦੇ ਵਿੱਚ ਆਪਾਂ ਕਹਿੰਦੇ ਆਜ਼ਾਦ ਹੋਏ ਸੀ, ਕੀ ਹੋਇਆ, ਫਿਰ 84 'ਚ ਕੀ ਹੋਇਆ, 84 ਤੋਂ ਬਾਅਦ ਕੀ ਹੋਇਆ, ਔਰ ਅੱਜ ਕਰੰਟ ਕੀ ਹੋ ਰਿਹਾ। ਤਾਂ ਡੰਮੀ ਤਿਆਰ ਹੋਈ ਹੈ। ਮੈਂ ਕਿਹਾ ਜੀ ਜੇ ਡੰਮੀ ਹੈ ਤੇ ਫਿਰ ਤੁਸੀਂ ਓਰੀਜਨਲ 'ਚ ਕੀ ਕਰੋਗੇ ਸਾਰਾ, ਜਦੋਂ ਮਿਕਸ ਮਾਸਟਰਿੰਗ ਹੋ ਜਾਏਗੀ।
ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਪੰਜਾਬੀ ਡਾਕ ਦੇ ਸਪੈਸ਼ਲ ਪੋਡਕਾਸਟ ਵਿੱਚ ਤੁਹਾਡਾ ਸਭ ਦਾ ਮੈਂ ਜਬੀਲਾ ਸਵਾਗਤ ਕਰਦਾ ਹਾਂ। ਸੋ ਕਈ ਕੰਮ ਇਦਾਂ ਦੇ ਹੁੰਦੇ ਨੇ ਜੋ ਬੰਦਾ ਨਾ ਰੂਹ ਦੀ ਖੁਰਾਕ ਦੇ ਵਾਸਤੇ ਕਰਦਾ, ਉਹ ਆਪਣਾ ਕਿੱਤਾ ਨਹੀਂ ਬਣਾ ਕੇ ਰੱਖਦਾ। ਤੇ ਇਦਾਂ ਦੇ ਫਨਕਾਰਾਂ ਦੇ ਨਾਲ ਜਦੋਂ ਮੈਂ ਮਿਲਦਾ ਹੁੰਦਾ ਤੇ ਉਹਨਾਂ ਤੋਂ ਨਾ ਮੋਟੀਵੇਟ ਹੁੰਦੇ ਹੁੰਦੇ ਆ, ਆਪਾਂ ਸਾਰੇ ਹੁੰਦੇ ਹੁੰਦੇ ਆ। ਤੇ ਇਦਾਂ ਦੇ ਕਲਾਕਾਰਾਂ ਦੇ ਨਾਲ ਵੀ ਮਿਲਣਾ ਅੱਜ ਮੇਰੇ ਵਾਸਤੇ ਇੱਕ ਸਵਾਬਾਂ ਦੀ ਗੱਲ ਹੈ। ਮੈਂ ਅੱਜ ਤੁਹਾਡੀ ਸਾਰਿਆਂ ਦੀ ਮੁਲਾਕਾਤ ਰਾਜ ਚਲਾਨਾ ਉਰਫ Raj manroe ਦੇ ਨਾਲ ਕਰਾਉਂਗਾ, ਜੋ ਕਿ ਆਪਣੇ ਪੰਜਾਬ ਤੋਂ ਨਿਊਯਾਰਕ ਦੇ ਵਿੱਚ ਸ਼ਿਫਟ ਹੋਏ ਸੀਗੇ ਤੇ ਉੱਥੋਂ ਦੇ ਉੱਭਰੇ ਹੋਏ ਗਾਇਕ, ਜੋ ਪੰਜਾਬ ਦੀ ਮਿੱਟੀ ਹੈ ਨਾ, ਕਹਿੰਦੇ ਹੁੰਦੇ ਵੀ ਪੰਜਾਬ ਨੂੰ ਜੋੜ ਕੇ ਰੱਖਦੇ ਨੇ। ਸੋ ਸਭ ਤੋਂ ਪਹਿਲਾਂ ਆਪਾਂ Raj manroe ਦਾ ਆਪਣੇ ਸ਼ੋਅ ਦੇ ਵਿੱਚ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। D5 ਦੇਖ ਰਹੇ ਸਾਰੇ ਹੀ ਸੂਝਵਾਨ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਅੱਛਾ ਬਾਈ, ਸਭ ਤੋਂ ਪਹਿਲਾਂ ਤੇ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
Thank you ਜੀ।
ਅੱਛਾ, ਇਹ ਜਿੱਦਾਂ ਮੈਂ ਕਿਹਾ ਸੀਗਾ ਵੀ ਇੱਕ ਕੰਮ ਹੁੰਦੇ ਨੇ ਜਿਹੜੇ ਉਹ ਰੂਹ ਦੀ ਖੁਰਾਕ ਵਾਸਤੇ ਕਰਦੇ ਹੁੰਦੇ ਨੇ ਬੰਦੇ, ਵੀ ਤੁਸੀਂ ਇੱਕ ਬਿਜ਼ਨਸਮੈਨ ਹੋ ਕੇ ਤੇ ਗਾਇਕੀ ਵਾਲੇ ਪਾਸੇ ਰਹਿਣਾ, ਇੱਕ ਆਪਣਾ ਸ਼ੌਂਕ ਪੂਰਾ ਕਰਨਾ, ਪਹਿਲਾਂ ਤੇ ਇਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਦੱਸੋ।
ਹਾਂਜੀ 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 ਬਿਲਕੁਲ। ਐਕਚੁਅਲੀ ਸਕੂਲ ਟਾਈਮ ਤੋਂ ਹੀ ਥੋੜ੍ਹਾ ਥੋੜ੍ਹਾ ਸ਼ੌਂਕ ਨਾਲ ਨਾਲ ਹੀ ਚੱਲਦਾ ਰਿਹਾ। ਫਿਰ ਸਕੂਲ ਕਾਲਜ ਜਦੋਂ ਆਪਾਂ ਪੜ੍ਹਾਈ ਕਰ ਲਈ, ਸਬੱਬ ਬਣ ਗਿਆ ਬਾਹਰ ਜਾਣ ਦਾ। ਫਿਰ ਉੱਥੇ ਜਾ ਕੇ ਬਸ ਜਦੋਂ ਤੁਹਾਨੂੰ ਪਤਾ ਆਪਾਂ ਬਾਹਰ ਜਾਂਦੇ ਹਾਂ, ਸਟਰਗਲ ਟਾਈਮ ਵੀ ਆਉਂਦਾ, ਅਤੇ ਕਰਦੇ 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 ਨਾਲ ਨਾਲ ਆਪਣਾ ਇਹ ਫਲੋ ਚੱਲਦਾ ਰਿਹਾ। ਅਤੇ ਹੁਣ ਮੌਕਾ ਬਣਿਆ ਵੀਰ ਮਿਲੇ ਇੱਥੋਂ ਜਿਨ੍ਹਾਂ ਨੇ ਥੋੜ੍ਹਾ ਹੋਰ ਐਨਕਰੇਜ ਕੀਤਾ ਅਤੇ ਆਪਾਂ ਪਿੱਛੇ ਜਿਹਾ ਇੱਕ Song ਕੀਤਾ ਸੀ ਸਕਸੈਸ, ਜੋ ਮੈਂ ਧੰਨਵਾਦ ਵੀ ਕਰਦਾ ਸਾਰਿਆਂ ਦਾ ਕਿ ਜਿਨ੍ਹਾਂ ਨੇ ਬੜਾ ਪਿਆਰ ਦਿੱਤਾ ਔਰ ਬੜੇ ਹੀ ਪਿਆਰ ਦੇ ਨਾਲ ਆਪਾਂ ਨੂੰ ਉਸ Song ਦੇ ਵਿੱਚ ਰਿਸਪੌਂਸ ਮਿਲ ਰਿਹਾ ਔਰ ਬੜੀ sucess song ਸੀ ਅਤੇ ਸਕਸੈਸ ਦੇ ਨਾਲ ਹੀ ਚੱਲ ਰਿਹਾ ਜੀ।
ਸਕਸੈਸ। ਅੱਛਾ, sucess Song ਦੇ ਵਿੱਚ ਇੱਕ ਲਾਈਨ ਨਾਲ ਤੁਸੀਂ ਜਿੱਦਾਂ ਬੋਲਿਆ ਸੀਗਾ ਵੀ ਜਿਹੜੇ ਲੋਕ ਨੇ ਉਹ ਇਹ ਖਿੱਚਦੇ ਹੁੰਦੇ ਨੇ ਤੇ ਆਪਾਂ ਉਹਨਾਂ ਨੂੰ ਬੋਲ ਕੇ ਨਹੀਂ, ਆਪਣੀ ਸਕਸੈਸ ਦੇ ਨਾਲ ਜਵਾਬ ਦੇ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ
ਤੇ ਉਹ ਗੱਲ ਬਹੁਤ ਵਧੀਆ ਲੱਗੀ ਤੁਹਾਡੀ ਮੈਨੂੰ ਵੀ ਕਿਸੇ ਨੂੰ ਆਪਣੇ ਬੋਲਾਂ ਦੇ ਰਾਹੀਂ ਨਹੀਂ, ਆਪਣੀ ਸਕਸੈਸ ਦੇ ਨਾਲ ਦੱਸੋ।
ਹਾਂਜੀ
ਇਸ ਦੇ ਪਿੱਛੇ ਕੀ ਰਾਜ਼ ਸੀਗਾ?
ਹਾਂਜੀ। ਕੁਛ ਹੋਇਆ ਐਕਚੁਅਲੀ ਰੀਅਲ ਹੈਪਨ ਵੀ ਹੋਏ ਕੁਛ। ਜਦੋਂ ਆਪਾਂ ਜਾ ਕੇ ਇੱਕ ਪਰਮਾਤਮਾ ਜਿਹੜਾ ਤੁਹਾਨੂੰ ਕੋਈ ਨਾ ਕਿਸੇ ਨਾ ਕਿਸੇ ਮੁਕਾਮ 'ਤੇ ਡੈਸਟੀਨੇਸ਼ਨ ਪਰਮਾਤਮਾ ਨੇ ਨਾ ਤੈਅ ਕੀਤੀ ਹੁੰਦੀ। ਕਈ ਲੋਕ ਹੁੰਦੇ ਆ ਪਹਿਲਾਂ ਜਿਹੜੇ ਤੁਹਾਡੇ ਸਰਕਲ ਦੇ ਹੀ ਹੁੰਦੇ ਆ, ਕਿਵੇਂ ਜਿਵੇਂ ਕਹਿੰਦੇ ਨਾ ਵੀ ਬਾਹਰਲਾ ਕੋਈ ਕੇਅਰ ਨਹੀਂ ਕਰਦਾ, ਜਿਹੜਾ ਤੁਹਾਡੇ ਵਿੱਚੋਂ ਹੀ ਹੁੰਦਾ ਨਾ। ਮੈਂ ਪਿਛਲੀ ਇੰਟਰਵਿਊ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਜੈਲਸ ਉਹੀ ਖਾਊਗਾ, ਖਾਰ ਉਹੀ ਖਾਊਗਾ ਜਿਨ੍ਹਾਂ ਨੇ ਕਦੇ ਤੁਹਾਡੇ ਨਾਲ ਬਹਿ ਕੇ ਖਾਧਾ ਹੁੰਦਾ। ਕੁਝ ਲੋਕ ਹੈਗੇ ਸੀ ਦੋ ਚਾਰ ਰਲ ਕੇ ਜਿਨ੍ਹਾਂ ਨੇ ਵੇਖਿਆ ਵੀ ਇਹ ਹੁਣ ਕਰੀਏ ਰੀਸ ਕਰੀਏ, ਨਹੀਂ ਕਰ ਸਕੇ, ਫਿਰ ਉਹ ਜੈਲਸ ਕਰਨ ਲੱਗ ਗਏ। ਫਿਰ ਹਰ ਬੰਦੇ ਦਾ ਇੱਕ ਪਲੇਟਫਾਰਮ ਹੁੰਦਾ ਗੱਲ ਕਰਨ ਦਾ, ਕੋਈ ਕਿਸੇ ਪਲੇਟਫਾਰਮ ਤੋਂ ਗੱਲ ਕਰਦਾ। ਮੇਰਾ ਜਿਵੇਂ ਰੂਹ ਦੀ ਖੁਰਾਕ ਹੈ ਸੰਗੀਤ, ਅਤੇ ਮੈਂ ਆਪਣੇ ਗੀਤ ਦੇ ਰਾਹੀਂ ਫਿਰ ਉਹ ਬਿਆਨ ਕੀਤਾ ਸਾਰਾ ਜੀ।
ਅੱਛਾ, ਤੇ ਤੁਸੀਂ ਪੰਜਾਬ ਦੇ ਵਿੱਚ ਜੰਮੇ ਪਲੇ, ਪੰਜਾਬ ਤੋਂ ਇੱਕ ਉੱਠ ਕੇ ਜਦੋਂ ਜਾਂਦੇ ਆਪਾਂ ਅਮਰੀਕਾ ਗਏ ਤੁਸੀਂ, ਇੱਕ ਮਿੱਟੀ ਹੁੰਦੀ ਹੈ ਜਿਹੜੀ ਮਿੱਟੀ ਨਾ ਉਹ ਬੰਨ੍ਹ ਕੇ ਰੱਖਦੀ ਹੁੰਦੀ ਆਪਾਂ ਨੂੰ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਬਾਹਰ ਜਾ ਕੇ ਅਮਰੀਕਾ ਦੇ ਵਿੱਚ ਪਹਿਲਾਂ ਤੇ ਮੈਂ ਤੁਹਾਨੂੰ ਇਹ ਗੱਲ ਪੁੱਛੂੰਗਾ ਵੀ ਪੰਜਾਬ ਦੀ ਕਿੰਨੀ ਕੁ ਯਾਦ ਆਉਂਦੀ ਹੈ ਤੁਹਾਨੂੰ?
ਮੈਂ ਕਹਿੰਦਾ ਜੀ ਧੰਨਵਾਦ ਹੈ ਔਰ ਸ਼ੁਕਰ ਹੈ ਉਸ ਅਕਾਲ ਪੁਰਖ ਦਾ ਜਿਹਨੇ ਪਰਿਵਾਰਕ ਤੌਰ 'ਤੇ ਪਰਿਵਾਰ ਦੇ ਵਿੱਚ ਵੀ ਇਹੋ ਜਿਹਾ ਮਾਹੌਲ ਬਣਾਇਆ ਹੋਇਆ ਸਾਰਾ ਉੱਥੇ, ਅਤੇ ਹਰ ਵੇਲੇ ਜਿਵੇਂ ਕੋਸ਼ਿਸ਼ ਹੁੰਦੀ ਹੈ ਵੀ ਭਾਵੇਂ ਬਾਹਰ ਰਹਿੰਦੇ ਹਾਂ, ਜਿਵੇਂ ਉਹ ਗਾਣੇ ਦੇ ਪਿਛਲੇ ਗਾਣੇ 'ਚ ਲਾਈਨ ਸੀ ਨਾ ਆਪਣੀ ਵੀ ਭਾਵੇਂ ਰਹਿੰਦੇ ਅਮਰੀਕਾ ਗੇੜਾ ਤੀਜੇ ਮਹੀਨੇ ਮਾਰਾਂ, ਉਹ ਤੀਜੇ ਮਹੀਨੇ ਕਹਿਣ ਦਾ ਮਤਲਬ ਵੀ ਮਲਟੀਪਲ ਟਾਈਮਸ ਅ ਈਅਰ, ਕਿ ਇੱਕ ਸਾਲ ਦੇ ਵਿੱਚ ਤੁਸੀਂ ਇੱਕ ਦੋ ਚੱਕਰ ਲਾ ਲੈਂਦੇ ਹੋ ਅਤੇ ਉਹ ਸਬੱਬ ਬਣ ਜਾਂਦਾ ਕੁਦਰਤ ਵੱਲੋਂ।
ਇਸ ਦਾ।
ਅਤੇ ਮੈਂ 5-6 ਮਹੀਨਿਆਂ ਬਾਅਦ ਇੱਕ ਚੱਕਰ ਮੇਰਾ ਇੰਡੀਆ ਦਾ ਜ਼ਰੂਰ ਲੱਗਦਾ, ਪੰਜਾਬ ਦਾ। ਜ਼ਿਆਦਾ ਟਾਈਮ ਨਹੀਂ ਕੱਢ ਸਕਦੇ ਬਿਜ਼ਨਸਮੈਨ ਹੋਣ ਦੀ ਖਾਤਰ, ਲੇਕਿਨ ਮੈਂ ਇੱਕ ਵੀਕ 10 ਦਿਨ ਜਿੰਨਾ ਕੁ ਮੇਰੇ ਕੋਲ ਟਾਈਮ ਹੁੰਦਾ, ਜਿਵੇਂ ਮੈਂ ਹੁਣ ਇਸ ਟ੍ਰਿਪ ਦੇ ਵਿੱਚ ਵੀ ਸਾਰਾ ਸਕੇਜੂਲ ਇੰਨਾ ਟਾਈਟ ਹੈ, ਜਦੋਂ ਦੇ ਆਪਾਂ ਆਏ ਹਾਂ ਭੱਜ ਦੌੜ ਹੀ ਲੱਗੀ ਹੈ, ਸਾਰਾ ਕੁਛ ਇੱਥੇ ਵੀ ਕਰਕੇ ਜਾਣਾ ਔਰ 10 ਦਿਨ ਜਾ ਕੇ ਫਿਰ ਉੱਥੇ ਵੀ ਸਾਰਾ ਦੇਖਣਾ ਹੁੰਦਾ ਜੀ।
ਹੂੰ। ਅੱਛਾ, ਪਿੱਛੇ ਹੀ ਤੁਹਾਡੇ ਫੇਸਬੁੱਕ ਅਕਾਊਂਟ ਦੇ ਵਿੱਚ ਤੁਸੀਂ ਸੁਦੇਸ਼ ਕੁਮਾਰੀ ਦੇ ਨਾਲ ਰੀਲਾਂ ਸ਼ੇਅਰ ਕਰ ਰਹੇ ਸੀਗੇ, ਤੇ ਇਹ ਕਿਤੇ ਨਾ ਕਿਤੇ ਤੁਸੀਂ ਸਾਨੂੰ ਹਿੰਟ ਦੇ ਰਹੇ ਹੋ ਸੁਦੇਸ਼ ਕੁਮਾਰੀ ਨਾਲ ਤੁਹਾਡੇ ਆਉਣ ਵਾਲੇ ਗੀਤ ਨੇ, ਅਸੀਂ ਦੇਖਾਂਗੇ ਜ਼ਰੂਰ।
ਹਾਂਜੀ ਹਾਂਜੀ, ਬਿਲਕੁਲ। ਇਹ ਸੁਦੇਸ਼ ਕੁਮਾਰੀ ਜੀ ਨੇ ਆਪਣੇ ਪੇਜ ਤੋਂ ਪਾਇਆ ਸੀ ਕਿ stay tune, something is coming, right? ਤੇ ਮੈਂ ਤੁਹਾਨੂੰ ਅੱਜ ਮੈਂ ਦੱਸ ਹੀ ਦਿੰਦਾ ਕਿ ਦੋ Song ਜਿਹੜੇ ਨੇ ਸੁਦੇਸ਼ ਕੁਮਾਰੀ ਜੀ ਦੇ ਨਾਲ ਆ ਰਹੇ ਨੇ।
ਬੀਟ Song ਨੇ, ਬੜੇ ਵਧੀਆ ਭੰਗੜਾ Song ਨੇ ਜੀ।
ਅੱਛਾ, ਇੰਟਰਵਿਊ ਨੂੰ ਆਪਾਂ ਅੱਗੇ ਵਧਾਵਾਂਗੇ, ਪਰ ਇਸ ਤੋਂ ਪਹਿਲਾਂ ਹੀ ਤੁਹਾਡੇ ਕੋਲੋਂ ਕੁਝ ਦੋ ਲਾਈਨਾਂ ਸੁਣਾਂਗੇ ਤੁਹਾਡੇ sucess song ਦੀਆਂ।
ਹਾਂਜੀ,
ਹਾਂਜੀ।
ਬੜੀ ਇੱਕ ਉਹ ਤਾਂ ਜਿਵੇਂ sucess song ਸੀ ਨਾ ਜਿਹੜਾ, ਉਹ ਇੱਕ ਸਟੋਰੀ ਜਿਹੀ ਬਣ ਕੇ ਰਹਿ ਗਿਆ, ਬਹੁਤ ਹੀ ਵਧੀਆ, ਜਿਵੇਂ ਹਰ ਇੱਕ ਦੀ ਜ਼ੁਬਾਨ ਤੇ ਔਰ ਹਰ ਇੱਕ ਬੰਦਾ, ਜਿਵੇਂ Song ਦਾ ਨਾਮ ਵੀ ਸਕਸੈਸ ਸੀ ਤੇ ਉਵੇਂ ਹੀ ਉਸਨੇ ਸਕਸੈਸ ਦੇ ਉੱਤੇ ਹੀ ਉਹ Song ਚੱਲ ਰਿਹਾ। ਉਹਦੇ ਵਿੱਚ ਫਿਰ ਆਪਾਂ ਜਿਵੇਂ ਕਿਹਾ ਸੀ ਕਿ ਜਿਹੜੇ ਵੇਖਦੇ ਆ, ਮੈਂ ਵੈਸੇ ਹੀ ਤੁਹਾਨੂੰ ਦੱਸ ਦਿੰਦਾ ਕਿਉਂਕਿ ਮੈਨੂੰ ਕੰਟੀਨਿਊ ਡਬਿੰਗ ਚੱਲ ਰਹੀ ਹੈ ਪਿਛਲੇ ਵੀਕ ਤੋਂ ਤੇ ਨਾਲ ਸਾਡੇ ਸ਼ੂਟ ਚੱਲ ਰਹੇ ਆ।
ਹਾਂਜੀ ਹਾਂਜੀ। ਓਕੇ, ਕੋਈ ਗੱਲ ਨਹੀਂ।
ਅੱਜ ਬਿਲਕੁਲ ਜਿਵੇਂ ਕਹਿੰਦਾ ਬੰਦਾ ਟਾਇਰਡ ਹੋ ਜਾਂਦਾ। ਹਾਂਜੀ, ਜਿਹੜੇ ਸੜਦੇ ਆ ਵੇਖ ਕੇ ਚੜਾਈ ਯਾਰ ਦੀ, ਅਸੀਂ ਕਰ ਸਕਸੈਸ ਹੋਰ ਸਾੜੀ ਜਾਂਦੇ ਆ। ਬਸ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਹੁੰਦੀ, ਜਿਵੇਂ ਕਹਿੰਦੇ ਨੇ ਰਿਐਕਸ਼ਨ ਨਹੀਂ ਕਰਨਾ, ਤੁਸੀਂ ਇਦਾਂ ਦੇ ਕੰਮ ਕਰੋ ਕਿ ਵੇਖਣ ਵਾਲੇ ਨੂੰ ਉਹਦਾ ਜਵਾਬ ਮਿਲ ਜਾਏ।
ਅੱਛਾ, ਇੱਕ ਤੁਹਾਡੇ ਪੰਜਾਬ ਦੇ ਨਾਲ ਤੁਹਾਡਾ ਬਾਹਲਾ ਪਿਆਰ ਮੈਂ ਦੇਖਦਾ ਹੁੰਦਾ ਵੀ ਤੁਸੀਂ ਆਪਦੇ ਗੀਤ ਦੇ ਵਿੱਚ ਕਿਹਾ ਸੀਗਾ ਅਸੀਂ ਕੰਧਾਂ ਉੱਤੇ ਕੁੱਤੀਆਂ ਚਾੜ੍ਹ ਦਿੰਦੇ ਹਾਂ, ਵੀ ਕਿਤੇ ਨਾ ਕਿਤੇ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਵੀ ਤੁਸੀਂ ਕਾਫੀ ਸੀਰੀਅਸ ਹੋ, ਪੰਜਾਬੀ ਮਾਂ ਬੋਲੀ ਨਾਲ ਵੀ ਬਹੁਤ ਪਿਆਰ ਆ ਤੁਹਾਡਾ।
ਹਾਂਜੀ ਹਾਂ, ਹਾਂਜੀ ਹਾਂਜੀ, ਇਸ ਗੱਲ ਦੀ ਵੀ ਬੜੀ ਹਾਸੇ 'ਚ ਵੀ ਜਿਵੇਂ ਬੈਠੇ ਹੁੰਦੇ ਯਾਰਾਂ ਦੋਸਤਾਂ ਵਿੱਚ ਕਈਆਂ ਨੇ, ਹੁਣ ਅਸੀਂ ਅਮਰੀਕਾ 'ਚ ਰਹਿੰਦੇ ਹਾਂ ਤੇ ਜਿਹੜੀ ਨਿਊ ਜਨਰੇਸ਼ਨ ਆ ਉੱਥੇ ਉਹਨਾਂ ਨੂੰ ਪਤਾ ਨਹੀਂ ਹੁੰਦਾ, ਈਵਨ ਕਿ ਮੇਰੇ ਬੱਚਿਆਂ ਨੇ ਵੀ ਮੈਨੂੰ ਪੁੱਛਿਆ ਸੀ ਵੀ ਉਹ ਜਿਵੇਂ ਹੁਣ ਕੁੱਤੀਆਂ ਲਫ਼ਜ਼ ਥੋੜ੍ਹਾ ਜਿਹਾ ਔਡ ਜਿਹਾ ਵੀ ਲੱਗਦਾ, ਪਰ ਜਿਹੜਾ ਆਪਣੇ ਬਜ਼ੁਰਗਾਂ ਦੀਆਂ ਕਹਾਵਤਾਂ ਬਣੀਆਂ ਨਾ ਜੀ ਵੀ ਕੰਧਾਂ ਉੱਤੇ ਕੁੱਤੀਆਂ, ਇਹ ਮੈਨੂੰ ਯਾਦ ਹੈ ਚੰਗੀ ਤਰ੍ਹਾਂ, ਜਦੋਂ ਅਸੀਂ ਪਿੰਡ ਰਹਿੰਦੇ ਸੀ, ਮੈਂ ਛੋਟਾ ਹੀ ਸੀ, ਅਪ ਟੂ 5 ਮੈਂ ਪ੍ਰਾਇਮਰੀ ਸਕੂਲ ਕੀਤਾ ਪਿੰਡ ਤੋਂ, 6th grade ਦੇ ਵਿੱਚ ਅਸੀਂ ਮੂਵ ਹੋ ਗਏ ਸੀ ਸ਼ਹਿਰ ਦੇ ਵਿੱਚ।
ਅੱਛਾ। ਹਾਂ ਜੀ, ਹਾਂ। ਚਾੜ।
ਤੇ ਮੈਂ ਜਦ ਥੋੜ੍ਹਾ ਛੋਟਾ ਹੀ ਸੀ ਤੇ ਸਾਥੇ 'ਚ ਜਦੋਂ ਬੈਠੇ ਹੁੰਦੇ ਸੀ ਨਾ, ਬਜ਼ੁਰਗ ਹੱਸ ਪੈਂਦੇ ਹੁੰਦੇ ਸੀ, ਉਹ ਪਰਵਾਹ ਨਾ ਕਰ, ਕੰਧ ਤੇ ਕੁੱਤੀਆਂ ਚਾੜ ਦਿਆਂਗੇ।
ਹੂੰ।
ਇਹ ਤੋਂ ਉੱਥੋਂ ਪਤਾ ਲੱਗਦਾ ਸੀ ਵੀ ਇਹਦਾ ਕੋਈ ਮੀਨਿੰਗ ਹੈ। ਫਿਰ ਬਾਅਦ ਜਦੋਂ ਬਜ਼ੁਰਗਾਂ ਨੂੰ ਪੁੱਛਿਆ, ਉਹਨਾਂ ਨੇ ਦੱਸਿਆ ਵੀ ਇੰਪੋਸੀਬਲ ਚੀਜ਼ ਨੂੰ ਐਨੀ ਐਨਕਰੇਜ ਹੋਵੇ ਤੁਹਾਡੇ ਵਿੱਚ, ਇੰਨਾ ਕੁ ਤੁਹਾਡੇ ਵਿੱਚ ਹੌਸਲਾ ਹੋਵੇ ਕਿ ਤੁਸੀਂ ਕਹੋ ਨਹੀਂ ਮੈਂ ਕਰ ਦੂੰਗਾ। ਕਈ ਲੋਕ ਸੋਚਦੇ ਹੀ ਰਹਿ ਜਾਂਦੇ ਮੈਂ ਕਰਾਂ ਨਾ ਕਰਾਂ। ਸਿਆਣੇ ਕਹਿੰਦੇ more risk more money, right?
ਹਾਂਜੀ।
ਰਿਸਕ ਲੈਣਾ ਪੈਣਾ, ਜਿਵੇਂ ਕਹਿੰਦੇ ਵੀ ਕਰ ਦਿਆਂਗੇ ਬਸ। ਇਹ ਵੀ ਨਹੀਂ ਕਿ ਤੁਸੀਂ ਜਿਹੜੀ ਚੀਜ਼ ਬਾਰੇ ਤੁਹਾਨੂੰ ਪਤਾ ਹੀ ਨਹੀਂ। ਕਿ ਹੁਣ ਮੇਰੀ ਲਾਈਫ ਦੀ ਐਗਜ਼ਾਮਪਲ ਹੈ, ਮੇਰੇ ਸਰਕਲ 'ਚ ਕੁਝ ਇਹੋ ਜਿਹੇ ਬੰਦੇ ਸੀਗੇ ਜਿਨ੍ਹਾਂ ਜੋ ਮੇਰੇ ਬਿਜ਼ਨਸ ਨੇ, ਕਈ ਲੋਕਾਂ ਨੇ ਮੇਰੀ ਰੀਸ ਕਰ ਲਈ, ਉਹਨਾਂ ਦੇ ਬੜੇ ਵਧੀਆ ਕੰਮ ਆਪਣੇ ਚੱਲਦੇ ਸੀ, ਉਹਨਾਂ ਨੇ ਆਪਣੇ ਕੰਮ ਛੱਡ ਕੇ ਉਹ ਮੇਰੀ ਵਾਲੀ ਲਾਈਨ ਨੂੰ ਪਕੜਨ ਦੀ ਕੋਸ਼ਿਸ਼ ਕੀਤੀ ਵੀ ਇਹ ਇੰਨਾ ਜ਼ਿਆਦਾ ਚਲਾ ਗਿਆ ਰਾਜ, ਪਤਾ ਨਹੀਂ ਕੀ ਹੋ ਗਿਆ।
ਛੱਡ।
ਗੋਰੇ ਵੀ ਕਹਿੰਦੇ ਵੀ, ਗੋਰੇ ਨਾ ਮੈਨੂੰ ਅਕਸਰ ਉੱਥੇ ਗੱਲਾਂ ਕਰਦੇ, ਕਹਿੰਦੇ Raj, why your people jealous from you? ਗੋਰੇ ਨਹੀਂ ਕਰਦੇ ਕਦੇ ਵੀ ਜੈਲਸ ਕਿਸੇ ਤੋਂ। ਇਹ ਪਤਾ ਨਹੀਂ ਆਪਣੇ ਪੰਜਾਬੀ ਪੰਜਾਬ ਵੀ ਛੱਡ ਗਏ, ਕੁਛ ਲੋਕ ਨੇ ਉਹ ਆਦਤਾਂ ਆਪਣੀਆਂ ਨਾਲ ਹੀ ਲੈ ਗਏ, ਉਹ ਜੈਲਸ ਕਰਦੇ ਆ। ਇਸ ਕਰਕੇ ਜਦੋਂ ਫਿਰ ਮੈਂ ਸਮਝਾਇਆ ਵੀ ਕੁੱਤੀਆਂ ਦਾ ਇਹ ਕੰਧਾਂ ਉੱਤੇ ਕੁੱਤੀਆਂ ਚੜਾ ਦਿਆਂਗੇ, ਵੀ ਇਹਨਾਂ ਕੋ ਹੌਸਲਾ ਤਾਂ ਰੱਖੋ, ਠੀਕ ਹੈ। ਸਿਆਣੇ ਕਹਿੰਦੇ ਵੀ ਜਿਹੜੀ ਨਕਲ ਹੈ ਨਾ, ਉਹ ਅਕਲ ਬਿਨਾਂ ਨਹੀਂ ਹੁੰਦੀ।
ਹਾਂ।
ਮੈਂ ਇਹੀ ਐਗਜ਼ਾਮਪਲ ਉੱਥੇ ਸੈੱਟ ਕੀਤੀ ਕਿ ਕਈ ਲੋਕਾਂ ਨੇ ਜਿਨ੍ਹਾਂ ਨੇ ਨਕਲ ਤਾਂ ਕਰ ਲਈ ਪਰ ਅਕਲ ਨਹੀਂ ਵਰਤੀ। ਅਕਲ ਵੀ ਜ਼ਰੂਰੀ ਹੈ। ਦੂਜਾ ਅਕਾਲ ਪੁਰਖ ਦਾ ਤੁਹਾਡੇ ਉੱਤੇ ਸਿਰ ਦੇ ਉੱਤੇ ਹੱਥ ਹੋਣਾ, ਉਹ ਸਭ ਤੋਂ ਵੱਡੀ ਮਿਹਰ ਹੈ ਜਿਹੜੀ।
ਅੱਛਾ, ਪਿਛਲੀ ਇੰਟਰਵਿਊ ਦੇ ਵਿੱਚ ਇੱਕ ਤੁਸੀਂ ਕਹਾਵਤ ਸੁਣਾਈ ਸੀਗੀ, ਕਹਿੰਦੇ ਅੰਗਰੇਜ਼ਾਂ ਤੋਂ ਮੈਂ ਕਾਫੀ ਪ੍ਰਭਾਵਿਤ ਹੋ ਗਿਆ, ਇੱਕ ਅੰਗਰੇਜ਼ਾਂ ਦੀ ਕਹਾਵਤ ਸੀ ਉਹ ਸਨੇਕ ਵਾਲੀ ਕੁਛ, ਉਹ ਮੈਨੂੰ ਜ਼ਰੂਰ ਦੱਸੋ ਉਹ ਕਿੱਦਾਂ?
ਹਾਂਜੀ ਹਾਂਜੀ, ਉਹ ਇੱਦਾਂ ਹੋਇਆ ਸੀ ਜੀ ਕੁਛ ਨਾ ਜੀ, ਇੱਥੋਂ ਵਾਹਿਗੁਰੂ ਦੀ ਕਿਰਪਾ ਨਾਲ ਸੁਭਾਅ ਹੀ ਪਰਮਾਤਮਾ ਨੇ ਇਹੋ ਜਿਹਾ ਦਿੱਤਾ ਕਿ ਜਦੋਂ ਵੀ ਕੋਈ ਇੰਡੀਆ ਤੋਂ ਜਾਂਦਾ ਨਾ ਜੀ, ਕੋਸ਼ਿਸ਼ ਹੁੰਦੀ ਹੈ ਵੀ ਚਲੋ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਹੁਣ ਆਪਾਂ ਇੰਨੇ ਕੁ ਜੋਗੇ ਹੈਗੇ ਹਾਂ। ਪਰਮਾਤਮਾ ਥੱਲੇ ਨਹੀਂ ਆਉਂਦਾ, ਪਰਮਾਤਮਾ ਨੇ ਕਿਸੇ ਨਾ ਕਿਸੇ ਬੰਦੇ ਦੀ ਡਿਊਟੀ ਲਾਉਣੀ ਹੈ ਕਿ ਭਾਈ ਇਸ ਬੰਦੇ ਦੀ ਹੈਲਪ ਕਰਨੀ। ਜਿਵੇਂ ਕੋਈ ਗਿਆ, ਕਿਸੇ ਨੇ ਕਹਿਤਾ ਜੀ, ਆਪਾਂ ਦੇਖਿਆ ਚਲੋ ਠੀਕ ਹੈ, ਨੀਡੀ ਹੈ, ਨੋ ਪ੍ਰੋਬਲਮ, ਆ ਜਾਓ ਤੁਸੀਂ, ਹੈ ਨਾ। ਉਹ ਕਈ ਬੰਦੇ ਆਪਣੇ ਹੁੰਦੇ ਨਾ, ਲੋਕਾਂ ਦੇ ਸਿਆਣਿਆਂ ਦੀ ਗੱਲ ਹੈ ਵੀ ਬੰਦੇ ਨੂੰ ਨਾ ਚੁਸਤ ਹੋਣਾ ਇਹ ਬੰਦੇ ਦੀ ਇੱਕ ਗੁਣ ਹੈ, ਸੁਭਾਅ ਹੈ ਬੰਦੇ ਦਾ। ਲੋੜ ਤੋਂ ਜ਼ਿਆਦਾ ਚੁਸਤ ਚਲਾਕ ਹੋਣਾ ਉਹ ਬੇਵਕੂਫੀ ਹੈ।
ਬੇਵਕੂਫ।
ਮੈਂ ਬੜੀਆਂ ਵੀਡੀਓ ਦੇ ਵਿੱਚ ਇਹ ਗੱਲ ਕੀਤੀ ਪਹਿਲਾਂ, ਤੇ ਉਹ ਕੁਝ ਬੰਦਿਆਂ ਨੇ ਬੇਵਕੂਫੀ ਕੀਤੀ ਜਿਨ੍ਹਾਂ ਨੂੰ ਕੰਮ ਕਾਰ ਲਾ ਕੇ ਬੜਾ ਸੋਹਣਾ, ਜਿਨ੍ਹਾਂ ਨੂੰ ਜਿਵੇਂ ਕਹਿ ਦਿਓ ਵੀ ਜਿਵੇਂ ਪੀਸ ਆਫ ਕੇਕ ਫੜਾ ਦੇਣਾ ਕਿਸੇ ਨੂੰ, ਉਹਨਾਂ ਨੇ ਆਪਣੀ ਬੇਵਕੂਫੀ ਕਰਕੇ ਆਪਣੇ ਪੈਰਾਂ ਤੇ ਕੁਹਾੜੀਆਂ ਮਾਰੀਆਂ। ਜਿਵੇਂ ਕਹਿੰਦੇ ਬੈਕ ਬਾਈਟ ਕਰਨੀ, ਜਿਹੜੇ ਬੰਦੇ ਨੂੰ ਤੁਸੀਂ ਸੱਪ ਨੂੰ ਦੁੱਧ ਪਿਆਇਆ ਉਹੀ ਸੱਪ ਤੁਹਾਡੇ ਡੰਗ ਮਾਰਨ ਦੀ ਕੋਸ਼ਿਸ਼ ਕਰੇ, ਭਾਵੇਂ ਹੋਵੇ ਨਾ ਜ਼ਹਿਰ ਉਹਦੇ 'ਚ, ਪਰ ਉਹ ਕਹੇ ਸੋਚੇ ਮੈਂ ਪਤਾ ਨਹੀਂ ਫਨੀਅਰ ਨਾਗ ਬਣ ਗਿਆ। ਉਹਨਾਂ ਵਾਸਤੇ ਇਹ ਮੈਨੂੰ ਅਕਸਰ ਹੀ ਮੈਂ ਉਹ ਗੋਰਿਆਂ ਵਾਲੀ ਕਹਾਵਤ ਸੁਣਾਈ ਸੀ ਕਿ never let the same snake bite you twice, ਕਿ ਜੇ ਤੁਹਾਨੂੰ ਕਿਸੇ ਸੱਪ ਨੇ ਇੱਕ ਵਾਰੀ ਡੰਗ ਲਿਆ ਨਾ, ਉਹਨੂੰ ਦੁਬਾਰਾ ਡੰਗਣ ਦਾ ਮੌਕਾ ਨਾ ਦਿਓ।
okay.
ਇੱਕ ਵਾਰੀ ਡੰਗ ਲਿਆ, ਤੁਹਾਨੂੰ ਨਹੀਂ ਪਤਾ ਲੱਗਿਆ, ਜਦ ਤੁਹਾਨੂੰ ਪਤਾ ਕਿ ਬੰਦਾ ਹੈਗਾ ਹੀ ਸੱਪ ਦੀ ਨੇਚਰ ਵਾਲਾ, ਤੁਸੀਂ ਫਿਰ ਉਹਨੂੰ ਮੌਕਾ ਦਿਓਗੇ, ਉਹ ਆਬਵੀਅਸਲੀ ਤੁਹਾਡੇ ਨਾਲ ਦੁਬਾਰਾ ਮਾਰੂਗਾ ਫਿਰ ਡੰਗ। ਇਸ ਕਰਕੇ ਉਹ ਮੈਂ ਗੱਲ ਕੀਤੀ ਸੀ ਉੱਥੇ ਜੀ।
ਅੱਛਾ, ਤੁਹਾਡੇ ਇੰਸਟਾਗ੍ਰਾਮ ਪੋਸਟ ਦੇ ਕੇ ਇੱਕ ਮੈਂ ਪੋਸਟ ਦੇਖੀ ਸੀ ਵੀ ਮਿੱਤਰਾਂ ਨੂੰ ਦੋ ਹੀ ਸ਼ੌਂਕ ਨੇ, ਇੱਕ ਤੇ ਮਹਿੰਗੀ ਪੱਗ ਤੇ ਦੂਜੀ ਮਹਿੰਗੀ ਗੱਡੀ।
ਹਾਂਜੀ
ਤੇ ਪੱਗਾਂ ਦੇ ਬਾਰੇ ਥੋੜ੍ਹਾ ਜਿਹਾ ਦੱਸੋ ਫਿਰ ਤੁਸੀਂ, ਤੁਹਾਨੂੰ ਗੱਡੀਆਂ ਦਾ ਕਿੰਨਾ ਕੁ ਸ਼ੌਂਕ ਹੈ, ਇਸ ਦੇ ਬਾਰੇ ਸਾਨੂੰ ਜ਼ਰੂਰ ਦੱਸੋ।
ਹਾਂਜੀ ਹਾਂਜੀ, ਪੱਗਾਂ ਤੁਸੀਂ ਮੈਨੂੰ ਤਾਂ ਹੁਣ ਕਲਰ ਵੀ ਨਹੀਂ ਜ਼ਿਆਦਾ ਯਾਦ ਰਹਿੰਦੇ ਜੀ, ਤੇ ਮੇਰਾ ਸੁਭਾਅ ਹੈ ਵੀ ਜਦੋਂ ਮੈਂ ਆਉਣਾ ਨਾ ਜੀ ਅਬੋਹਰ, ਪਹਿਲਾਂ ਮੈਂ ਸਪੈਸ਼ਲ ਪਟਿਆਲੇ ਹੀ ਪੱਗਾਂ ਲੈਣ ਆਉਂਦਾ ਹੁੰਦਾ ਸੀ, ਫਿਰ ਸਾਡੇ ਉੱਥੇ ਲੋਕਲ ਸ਼ਹਿਰ ਦੇ ਵਿੱਚ ਵੀ ਪੱਗਾਂ ਦੀ ਸਪੈਸ਼ਲ ਦੁਕਾਨ ਹੈ, ਤੇ ਮੈਂ ਜਦੋਂ ਹੀ ਜਾਵਾਂ ਮੈਂ ਕਲਰ ਨਹੀਂ ਦੇਖਦਾ, ਮੈਂ ਉਹਨੂੰ ਕਹਿੰਦਾ ਹੁੰਦਾ ਜੀ ਜਿਹੜੇ ਨਵੇਂ ਕਲਰ ਆਏ ਨੇ ਉਹ ਦੇ ਦਿਓ। ਤਕਰੀਬਨ ਤਕਰੀਬਨ ਮੇਰੇ ਕੋਲ ਕੋਈ 160 ਰੰਗ ਮੈਂ ਕਲੈਕਟ ਕਰ ਚੁੱਕਿਆ ਹੁਣ ਤੱਕ ਪੱਗਾਂ ਦਾ, ਤੇ ਬਸ ਜਿਹੜਾ ਵਧੀਆ ਲੱਗਦਾ, ਜ਼ਿਆਦਾ ਵੇਖੀ ਤਾਂ ਸਾਰੇ ਰੰਗ ਵਧੀਆ ਨੇ, ਜਿਹੜਾ ਇਹ ਨਵਾਂ ਰੰਗ ਆਇਆ ਜੀ ਦੇ ਦਿਓ ਬਸ। ਦੂਜੀ ਗੱਲ ਆ ਕਿ ਗੱਡੀਆਂ ਦੀ, ਹਰ ਬੰਦੇ ਦਾ ਕੋਈ ਨਾ ਕੋਈ ਸ਼ੌਂਕ ਹੈ ਜੀ।
ਮੈਂ ਸ਼ਰਾਬ ਨਹੀਂ ਪੀਂਦਾ ਜੀ। ਹੁਣ ਕਈ ਬੰਦੇ ਹੁੰਦੇ ਜਿਹੜੇ ਸ਼ਾਮ ਨੂੰ ਪੈਗ ਨਹੀਂ ਲਾਉਂਦੇ, ਉਹਨਾਂ ਦਾ ਨਹੀਂ ਸਰਦਾ, ਉਹ ਉਹਨਾਂ ਦਾ ਸ਼ੌਂਕ ਹੈ। ਕਈ ਲੋਕਾਂ ਨੇ ਹੋਣਾ ਜੀ, ਹੁਣ ਬਾਹਰ ਉੱਥੇ ਕਸੀਨੋ ਦੇ ਵਿੱਚ ਬੈਠਦੇ ਆ ਲੋਕੀ, ਬੈਠੇ ਬੈਠੇ ਕਮਲਿਆਂ ਤਰ੍ਹਾਂ ਖੇਡੀ ਜਾਣਗੇ, ਖੇਡੀ ਜਾਣਗੇ, ਉਹ ਉਹਨਾਂ ਦਾ ਸ਼ੌਂਕ ਹੈ, ਆਪਾਂ ਮੁਬਾਰਕ ਹੈ ਉਹਨਾਂ ਨੂੰ। ਇਹਨਾਂ ਚੀਜ਼ਾਂ ਤੋਂ ਸ਼ਰਾਬ ਵਾਲੇ ਪਾਸੇ ਜਾਂ ਇੱਧਰੋਂ ਉੱਧਰੋਂ ਮੈਂ ਹਟ ਕੇ ਕੋਈ ਵਾਹਿਗੁਰੂ ਦੀ ਕਿਰਪਾ ਨਾਲ ਨਹੀਂ ਉਸ ਪਾਸੇ ਕਿਸੇ ਪਾਸੇ ਲੱਗਦਾ, ਤੇ ਫਿਰ ਇੱਧਰ ਕਿਸੇ ਨਾ ਕਿਸੇ ਪਾਸੇ ਦਾ ਐਨਰਜੀ ਲਾਉਣੀ ਆ। ਇਸ ਕਰਕੇ ਕਾਰਾਂ ਦਾ ਸ਼ੌਂਕ ਹੈ। ਤਕਰੀਬਨ ਤਕਰੀਬਨ ਹਰ ਸਾਲ ਆਪਾਂ ਗੱਡੀ ਬਦਲ ਲਈਦੀ ਹੈ ਤੇ ਜਿਹੜੀ ਕੋਈ ਚੰਗੀ ਨਵੀਂ ਆਈ ਹੋਏ ਤੇ ਵਾਹਿਗੁਰੂ ਬਖਸ਼ ਦਿੰਦਾ ਜੀ ਆਪਾਂ ਨੂੰ।
ਅੱਛਾ, ਇੱਕ ਗੱਲ ਹੋਰ ਮੈਨੂੰ ਬੜੀ ਵਧੀਆ ਲੱਗਦੀ ਹੈ ਜਦੋਂ ਕੋਈ ਆਪਣੀ ਪੰਜਾਬੀ ਮਾਂ ਬੋਲੀ ਨੂੰ ਅੱਗੇ ਵਧਾਉਂਦਾ ਹੁੰਦਾ। ਤੁਸੀਂ ਅਮਰੀਕਾ ਦੇ ਵਿੱਚ ਰਹਿ ਰਹੇ ਹੋ ਤੇ ਅਮਰੀਕਾ ਵਿੱਚ ਰਹਿੰਦੇ ਪੰਜਾਬ ਦੇ ਵਾਸਤੇ ਪੰਜਾਬੀ ਦੇ ਵਿੱਚ ਗਾਣਾ ਗਾਇਆ, ਤੇ ਮੈਂ ਤੁਹਾਡੇ ਤੋਂ ਇੱਕ ਚੀਜ਼ ਹੋਰ ਐਕਸਪੈਕਟ ਕਰੂੰਗਾ ਵੀ ਜੇਕਰ ਤੁਹਾਡੇ ਕੋਈ ਕੰਪਨੀ ਹੈ ਤੇ ਉੱਥੇ ਬਾਹਰ ਪੰਜਾਬੀ ਦੇ ਵਿੱਚ ਵੀ ਲਿਖ ਕੇ ਜ਼ਰੂਰ ਲਾਇਓ ਤੁਸੀਂ।
ਹਾਂ ਹਾਂਜੀ। ਉਹ ਵੀ ਤੁਹਾਡੀ ਗੱਲ ਠੀਕ ਹੈ, ਪਰ ਮੈਂ ਥੋੜ੍ਹਾ ਜਿਹਾ ਦੱਸਣਾ ਚਾਹਾਂਗਾ ਇੱਥੇ ਕਿ ਜਿਸ ਏਰੀਏ ਦੇ ਵਿੱਚ ਅਸੀਂ ਰਹਿੰਦੇ ਹਾਂ ਨਾ ਜੀ, ਉੱਥੇ ਪੰਜਾਬੀ ਨਹੀਂ ਹੈਗੇ।
ਅੱਛਾ।
ਹਾਂਜੀ, ਕੁਛ ਕੁਛ ਏਰੀਏ ਨੇ, ਜਿਵੇਂ ਇੰਗਲੈਂਡ ਦਾ ਤੁਸੀਂ ਸਾਊਥ ਹਾਲ ਦੇਖ ਲਓ, ਨਿਊਯਾਰਕ ਦਾ ਤੁਸੀਂ ਜਮੇਕਾ ਦੇਖ ਲਓ, ਕੈਨੇਡਾ ਦੇ ਵਿੱਚ ਸਰੀ ਹੈ।
ਹੂੰ
ਕੁਛ ਏਰੀਆ ਨੇ ਜਿੱਥੇ ਆਪਣੇ ਪੰਜਾਬੀ ਲੋਕਾਂ ਨੇ ਬਹੁਤ ਇਕੱਠੇ ਬੈਠੇ ਨੇ।
ਹੂੰ।
ਸਾਡੇ ਏਰੀਏ ਦੇ ਵਿੱਚ ਜਿੱਥੇ ਅਸੀਂ ਰਹਿੰਦੇ ਹਾਂ, ਇੱਕ ਆਪਣਾ ਬਸ ਘਰ ਹੈ, ਜਿਵੇਂ ਕਹਿੰਦੇ ਨਾ ਟਿੱਲੇ ਦੇ ਉੱਤੇ, ਪਹਾੜੀ ਦੇ ਉੱਤੇ ਬਸ ਆਪਣਾ ਹੀ ਟਿੱਲਾ, ਤੇ ਇੱਕ ਸਾਡੇ ਸਾਹਮਣੇ ਹੋਰ ਨੇ ਡਾਕਟਰ IP Singh, ਉਹ ਅਸੀਂ ਦੋ ਹੀ ਸਰਦਾਰ ਪਰਿਵਾਰ ਉੱਥੇ ਹਾਂ ਜੀ।
ਹਾਂ।
ਤੇ ਕਿਉਂਕਿ ਸਾਰੀ ਕਮਿਊਨਿਟੀ ਉੱਥੇ ਅਮਰੀਕਨ ਹੈ, ਪੰਜਾਬੀ 'ਚ ਸਾਈਨ ਲਾ ਸਕਦੇ ਹਾਂ ਪਰ ਉਹ ਮਾਹੌਲ ਨਹੀਂ ਬਣਦਾ ਜੀ। ਤੇ ਨਾਲੇ ਉੱਥੇ ਜਿਹੜੇ ਸਾਈਨ ਹੁੰਦੇ ਆ ਜੀ, ਉਹ ਪਰਮਿਸ਼ਨ ਲੈ ਕੇ ਟਾਊਨ ਤੋਂ ਪਹਿਲੇ ਕਲਰ, ਲੈਟਰ, ਹਰ ਚੀਜ਼ ਦੀ ਪਰਮਿਸ਼ਨ ਲੈਣੀ ਪੈਂਦੀ ਵੀ ਕੀ ਲਿਖਣਾ, ਕੀ ਕਰਨਾ, ਉਹ ਬੜੇ ਥੋੜ੍ਹਾ ਜਿਹਾ ਕੰਪਲਿਕੇਸ਼ਨ ਆ ਜਾਂਦੀ। ਬਾਕੀ ਵਾਹਿਗੁਰੂ ਸਬੱਬ ਬਣਾਏਗਾ ਤਾਂ ਜ਼ਰੂਰ ਕਰਾਂਗੇ ਜੀ।
ਅੱਛਾ, ਤੁਹਾਡੇ ਨਾ ਗਾਣਾ ਸਕਸੈਸ ਸੀਗਾ ਜਿਹੜਾ, ਉਸ ਦੇ ਲਾਸਟ ਪੈਰੇ ਦੇ ਵਿੱਚ ਤੁਸੀਂ ਆਪਣੇ ਮੰਮੀ ਬਾਰੇ ਗੱਲ ਕੀਤੀ, ਤੇ ਜਦੋਂ ਤੁਹਾਡੇ ਸਕਸੈਸ ਗਾਣੇ ਦਾ ਤੁਸੀਂ ਪੋਸਟਰ ਰਿਵੀਲ ਕਰ ਰਹੇ ਤੇ ਮੈਨੂੰ ਲੱਗਿਆ ਸ਼ਾਇਦ ਤੁਸੀਂ ਆਪਣੀ ਮੰਮੀ ਜੀ ਦੀ ਫੋਟੋ ਨਾਲ ਹੀ ਰੱਖੀ ਹੋਈ ਸੀਗੀ।
ਹਾਂਜੀ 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 ਹਾਂਜੀ, ਨਾਲ ਸੀ।
ਤੇ ਮਾਤਾ ਨਾਲ ਕਿੰਨਾ ਕੁ ਪਿਆਰ ਆ ਤੁਹਾਡਾ?
ਬਹੁਤ ਜ਼ਿਆਦਾ ਜੀ। ਮਾਂ ਨਾਲ ਰੱਬ ਹੀ ਹੁੰਦਾ ਜੀ, ਮਾਂ ਪਤਾ ਹੀ ਹੈ ਤੁਹਾਨੂੰ। ਹਾਂਜੀ, ਉਹ ਅਨਫੋਰਚੂਨੇਟਲੀ ਉਹਨਾਂ ਦੀ ਪਿੱਛੇ ਹੀ ਜਨਵਰੀ ਦੇ ਵਿੱਚ ਡੈਥ ਹੋਈ, ਤੇ ਬੜਾ ਹਰ ਵਕਤ ਹੀ ਮਾਂ ਤਾਂ ਜਿਵੇਂ ਕਹਿੰਦੇ ਭਾਵੇਂ 100 ਸਾਲ ਤੋਂ ਉੱਪਰ ਹੋ ਜਾਣ, ਪਰ ਹੁਣ ਸੁੱਖ ਨਾਲ ਆਪਾਂ ਵੀ ਉਮਰ ਹੋ ਗਈ ਆਪਣੀ, ਪਰ ਆਪਾਂ ਉਹਨਾਂ ਵਾਸਤੇ ਬੱਚੇ ਹੀ ਹਾਂ ਹਜੇ, ਬਜ਼ੁਰਗਾਂ ਵਾਸਤੇ ਤਾਂ ਆਪਾਂ ਬੱਚੇ ਹੀ ਰਹਿਣਾ ਜੀ। ਤੇ ਹਰ ਵੇਲੇ ਮਿਸ ਕਰੀਦਾ ਜੀ, ਬੜੀ ਗਾਈਡੈਂਸ ਐਨਕਰੇਜਮੈਂਟ ਮਾਂ ਕੋਲੋਂ ਹੀ ਲੈ ਕੇ ਨਿਕਲੇ ਸੀ। ਹਾਂਜੀ
ਤੇ ਮੈਂ ਹੋਪ ਕਰੂੰਗਾ ਤੁਹਾਡੇ ਵੱਲੋਂ ਇੱਕ ਮੰਮੀ ਦੇ ਉੱਤੇ ਗਾਣਾ ਜ਼ਰੂਰ ਆਵੇ।
ਹਾਂਜੀ ਹਾਂਜੀ, ਜ਼ਰੂਰ ਕੋਸ਼ਿਸ਼ ਕਰ ਰਹੇ ਹਾਂ। ਹਾਂਜੀ, ਹੁਣ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਪੰਜਾਬ ਦੇ ਉੱਤੇ ਆਪਾਂ ਮੈਂ ਲਿਖਿਆ ਗਾਣਾ।
ਗਾਣਾ
ਹਾਂਜੀ, ਵਾਹਿਗੁਰੂ ਦੀ ਕਿਰਪਾ ਹੈ ਜੀ, ਹੁਣ ਕਲਮ ਵੀ ਨਾਲ ਹਾਂਜੀ, ਮੈਂ ਲਿਖਦਾ ਜੀ।
ਅੱਛਾ, ਲਿਖਦੇ ਵੀ ਤੁਸੀਂ ਖੁਦ ਹੋ? ਇਹ ਵੀ ਤੁਹਾਡਾ ਟੈਲੈਂਟ। ਇਹ ਕਦੋਂ ਦਾ ਸਬੱਬ ਸੀਗਾ ਵੀ ਲਿਖਣਾ ਕਦੋਂ ਕੋ ਪਤਾ ਲੱਗਿਆ ਵੀ ਆਪਾਂ ਲਿਖ ਵੀ ਲੈਂਦੇ ਹਾਂ?
ਹਾਂਜੀ ਹਾਂਜੀ। ਇਹ ਮੈਂ ਐਕਚੁਅਲੀ ਜਿਹੜਾ ਮੈਂ ਲਿਖਣਾ ਸ਼ੁਰੂ ਕੀਤਾ ਨਾ ਜੀ, ਛੋਟੀਆਂ-ਮੋਟੀਆਂ ਕਵਿਤਾਵਾਂ ਜਾਂ ਮੈਂ ਕਿੱਸੇ ਲਿਖਣੇ, ਉਹ ਤਾਂ ਮੈਂ ਬੜੇ ਪੁਰਾਣੇ ਟਾਈਮ ਤੋਂ ਹੀ ਕਰਦਾ ਜੀ, ਪਰ ਜਿਹੜਾ ਪ੍ਰੋਪਰ Song ਲਿਖਣਾ, ਇਹ ਮੇਰਾ ਪਹਿਲਾ Song ਹੈ ਜਿਹੜਾ ਪੰਜਾਬ ਹੀ ਹੈ ਜੀ। ਫਿਰ ਮੈਂ ਇੱਕ ਲਵ Song ਲਿਖਿਆ ਜੀ, ਫਿਰ ਜਿਹੜਾ ਆਪਣਾ ਹੁਣ ਅਸੀਂ ਕੀਤਾ ਇੱਕ ਬੀਟ Song, ਇਹਦੇ ਵਿੱਚ ਬਾਕੀ ਲੱਗੇ ਹੋਏ ਆ ਜੀ।
ਅੱਛਾ,
ਇਹ ਮੇਰੇ ਇੱਕ ਐਕਚੁਅਲੀ ਮੇਰੇ ਦਿਲ ਦੀ ਖਿੱਚ ਸੀਗੀ ਕਿ ਜੋ ਪੰਜਾਬ ਹੁਣ ਜਿਵੇਂ ਤੁਸੀਂ ਤੁਹਾਡਾ ਚੈਨਲ ਆਲ ਵਰਲਡ ਦੇ ਵਿੱਚ ਦੇਖਿਆ ਜਾਂਦਾ, ਐਵੇਂ ਸਾਡੇ ਕੋਲ ਉੱਥੇ ਬਾਕਸ ਲੱਗੇ ਹੁੰਦੇ ਇੰਟਰਨੈਟ, ਅਸੀਂ ਸਾਰੇ ਪੰਜਾਬੀ ਚੈਨਲ ਦੇਖਦੇ ਹਾਂ ਜੀ। ਭਾਵੇਂ ਮੇਰੀ ਆਦਤ, ਮੈਂ ਇੰਗਲਿਸ਼ ਚੈਨਲ ਘੱਟ ਦੇਖਦਾ, ਪੰਜਾਬੀ ਜ਼ਿਆਦਾ ਦੇਖਦਾ।
ਕਿਉਂਕਿ ਉਹ ਪੰਜਾਬ ਵਾਲੀ ਜਿਹੜੀ ਰੂਹ ਦੀ ਖੁਰਾਕ ਹੁੰਦੀ ਉਹ ਨਿਕਲਦੀ ਨਹੀਂ।
ਤੇ ਹਾਂਜੀ, ਰੂਹ ਦੀ ਖੁਰਾਕ ਪੰਜਾਬੀ ਚੋਂ ਹੀ ਆਉਣੀ ਹੈ ਜੀ, ਕਿਉਂਕਿ ਇੰਗਲਿਸ਼ ਤਾਂ ਬਾਹਰ ਸਾਰਾ ਦਿਨ ਕੰਮ ਤੇ ਵੀ ਚੱਲਣੀ, ਹਰ ਪਾਸੇ ਇੰਗਲਿਸ਼ ਚੱਲਣੀ, ਜਿਹੜੀ ਘਰ ਆ ਕੇ ਬੈਠ ਕੇ ਫਿਰ ਉਹ ਪੂਰੀ ਰੂਹ ਦੀ ਖੁਰਾਕ ਨੂੰ ਪੂਰਾ ਕਰੀਦਾ ਚੰਗੀ ਤਰ੍ਹਾਂ।
ਹਾਂ।
ਤੇ ਜਦੋਂ ਦੇਖੀਦਾ ਵੀ ਕੀ ਹੋ ਰਿਹਾ ਉੱਥੇ, ਫਿਰ ਇੱਕ ਦਿਨ ਬੈਠੇ ਬੈਠੇ ਮੇਰੇ ਮਨ ਦੇ ਵਿੱਚ ਆਇਆ ਵੀ ਰੱਬਾ ਬਣਦਾ ਕੀ ਬਣ ਗਿਆ, ਤੇ ਕਿਹੜੇ ਵੇਲੇ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਸੀ ਤੇ ਅੱਜ ਪੰਜਾਬ ਦਾ ਹਾਲ ਕੀ ਹੈ। ਫਿਰ ਮੈਂ ਸ਼ੁਰੂਆਤ ਹੀ ਉੱਥੋਂ ਕੀਤੀ, ਮਹਾਰਾਜਾ ਰਣਜੀਤ ਸਿੰਘ ਦੇ ਪੰਜਾਬ ਤੋਂ। ਫਿਰ ਕਿਵੇਂ 47 ਦੇ ਵਿੱਚ ਆਪਾਂ ਕਹਿੰਦੇ ਆਜ਼ਾਦ ਹੋਏ ਸੀ, ਕੀ ਹੋਇਆ, ਫਿਰ 84 'ਚ ਕੀ ਹੋਇਆ, 84 ਤੋਂ ਬਾਅਦ ਕੀ ਹੋਇਆ, ਔਰ ਅੱਜ ਕਰੰਟ ਕੀ ਹੋ ਰਿਹਾ। ਇਹ ਤੁਹਾਨੂੰ ਮੈਂ ਹੋਪ ਕਰ ਉਮੀਦ ਹੈ ਵੀ ਇਹ ਗਾਣਾ ਆਪਣਾ ਚੱਲੂਗਾ। ਇਹਦੇ ਵਿੱਚ ਮੈਂ ਬੜਾ ਬੈਲੈਂਸ ਰੱਖਿਆ, ਜਿਹਦੇ ਵਿੱਚ ਕੋਈ ਕੱਲ੍ਹ ਨੂੰ ਇਹ ਨਹੀਂ ਕੋਈ ਬਹਾਨਾ ਬਣਾ ਲਵੇ ਕਿ ਗਾਣਾ ਜੀ ਚੱਲ ਨਹੀਂ ਸਕਦਾ ਜਾਂ ਕੋਈ, ਬੜਾ ਬੈਲੈਂਸ ਜਿਹੜੀ ਵਰਡਿੰਗ ਹੈ, ਵਾਹਿਗੁਰੂ ਨੇ ਕਿਰਪਾ ਕੀਤੀ ਐਨੀ ਬੈਲੈਂਸ ਕਰਕੇ ਵਰਡਿੰਗ ਪਾਈ, ਤੁਹਾਨੂੰ ਵਰਡ ਸੁਣਦਿਆਂ ਤੁਹਾਨੂੰ ਮੀਨਿੰਗ ਉਹਦਾ ਪਤਾ ਲੱਗ ਜੂ ਮੈਂ ਕਹਿਣਾ ਕੀ ਚਾਹੁੰਦਾ। ਵੀ ਮੈਂ ਸਿੱਧੇ ਲਫ਼ਜ਼ ਜਿਵੇਂ ਉਵੇਂ ਨਹੀਂ ਪਾਏ ਵੀ ਕੋਈ ਕਹਿ ਦੇਵੇ ਜੀ ਭੜਕਾ ਰਹੇ ਨੇ ਜੀ, ਕਿਉਂ ਬਹਾਨਾ ਬਣਾਉਂਦੇ ਆ, ਉਹ ਆਪਾਂ ਨਹੀਂ ਮੌਕਾ ਦਿੱਤਾ।
ਹੂੰ।
ਵਾਹਿਗੁਰੂ ਕਿਰਪਾ ਕਰੇ ਗਾਣਾ ਬਹੁਤ ਹੀ ਵਧੀਆ, ਜਿੰਨਾ ਜਿੰਨਾ ਵੀ ਸੁਣਿਆ ਨਾ ਜੀ ਹੁਣ ਤੱਕ, ਕਹਿੰਦੇ ਵੀ ਵਾਕਿਆ ਹੀ ਰੂਹ ਦੀ ਖੁਰਾਕ ਹੈ ਜੀ।
ਅੱਛਾ, ਤੁਸੀਂ ਜਦੋਂ ਵੀ ਤੁਹਾਡੇ ਕੋਈ ਗੱਲ ਸੁਣਦਾ ਨਾ, ਤੁਸੀਂ ਆਪਦੇ ਵਾਹਿਗੁਰੂ ਦਾ ਬੜਾ ਸ਼ੁਕਰਾਨਾ ਕਰਦੇ ਹੋ, ਬਹੁਤ ਯਕੀਨ ਹੈ।
ਹਾਂਜੀ ਹਾਂਜੀ, ਸਭ ਬਸ ਭਾਣਾ ਹੀ ਉਸਦਾ ਹੈ ਜੀ। ਜਿਵੇਂ ਜਿਵੇਂ ਜਿੱਥੇ ਬੰਦਾ ਕੁਛ ਨਹੀਂ ਕਰ ਸਕਦਾ, ਮਿਹਨਤ ਤਾਂ ਤੁਸੀਂ ਦੇਖੋ ਮੇਰੇ ਤੋਂ ਪਹਿਲਾਂ ਵੀ ਅਮਰੀਕਾ 'ਚ ਲੋਕ ਗਏ ਨੇ, ਮੈਂ ਭਾਵੇਂ ਬਹੁਤ ਪੁਰਾਣਾ ਬੈਠਾ ਪਰ ਮੇਰੇ ਤੋਂ ਵੀ ਪੁਰਾਣੇ ਬੈਠੇ ਨੇ, ਔਰ ਵਿਚਾਰੇ ਮੈਂ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਉਹਨਾਂ ਦਾ ਸਬੱਬ ਬਣੇ ਕਿ ਉਹ ਵੀ ਆਉਣ ਜਾਣ ਲੱਗਣ ਪੰਜਾਬ ਦੇ ਵਿੱਚ। ਕਈਆਂ ਨੂੰ ਪ੍ਰੋਬਲਮ ਆਉਂਦੀ ਜੀ, ਪੇਪਰ ਨਹੀਂ ਬਣਦੇ ਜੀ, ਕਈਆਂ ਦਾ ਅਫੋਰਡ ਨਹੀਂ ਕਰ ਸਕਦਾ, ਕਿਸੇ ਬਿਜ਼ਨਸ ਨਹੀਂ ਸੈੱਟ ਹੁੰਦਾ। ਜਿਵੇਂ ਦੇਖੋ ਕਹਿੰਦੇ ਆਪ ਤੋਂ ਨੀਵੇਂ ਨੂੰ ਦੇਖ ਕੇ ਚੱਲੇ ਨਾ ਬੰਦਾ ਤੇ ਕਦੇ ਡਿੱਗਦਾ ਨਹੀਂ। ਇਸ ਕਰਕੇ ਦੇਖੀ ਤਾਂ ਸ਼ੁਕਰਾਨਾ ਵਾਹਿਗੁਰੂ ਦਾ ਕਰੀਦਾ ਵੀ ਇੰਨੇ ਜੋਗੇ ਹੈ ਨਹੀਂ ਸੀ ਜਿੰਨੇ ਜੋਗੇ ਕਰਤਾ। ਹਾਂਜੀ
ਅੱਛਾ, ਤੇ ਅੱਗੇ ਆਉਣ ਵਾਲੇ ਪ੍ਰੋਜੈਕਟਸ ਦੇ ਬਾਰੇ ਥੋੜ੍ਹਾ ਜਿਹਾ ਦੱਸੋ, ਅੱਗੇ ਕੀ ਕੀ ਤੁਹਾਡੇ ਕੋਲੋਂ ਸੁਣਨ ਨੂੰ ਸਾਨੂੰ ਮਿਲ ਸਕਦਾ?
ਹਾਂਜੀ, ਜਿਹੜਾ ਸਭ ਤੋਂ ਨੈਕਸਟ ਪ੍ਰੋਜੈਕਟ ਅਸੀਂ ਹੁਣ ਮਲਟੀਪਲ 'ਤੇ ਕੰਮ ਕੀਤਾ ਜੀ, ਕਿਉਂਕਿ ਬਾਹਰ ਰਹਿਣ ਕਰਕੇ ਫਿਰ ਆਏ ਕੋਸ਼ਿਸ਼ ਹੈ ਵੀ ਇੱਕ ਵਾਰੀ ਪੈਕੇਜ ਬਣਾ ਕੇ ਕਰ ਜੀਏ ਇਕੱਠਾ, ਫਿਰ ਜਿਵੇਂ ਜਿਵੇਂ ਹੁਕਮ ਹੋਏਗਾ ਉਵੇਂ ਉਵੇਂ ਕਰਾਂਗੇ। ਸਭ ਤੋਂ ਜਿਹੜਾ ਨੈਕਸਟ Song ਆਪਣਾ ਆ ਰਿਹਾ ਜੀ, ਉਹ ਬਹੁਤ ਜਲਦੀ ਤੁਸੀਂ ਸੁਣੋਗੇ। ਉਹ ਅਸੀਂ ਬਣਾਇਆ ਜੀ ਬੀਟ ਦੇ ਉੱਪਰ, ਜਿਵੇਂ ਤੁਸੀਂ ਪਹਿਲਾਂ ਪੁੱਛਿਆ ਹੀ ਸੀ ਮੈਨੂੰ ਸੁਦੇਸ਼ ਕੁਮਾਰੀ ਜੀ ਨਾਲ।
ਹੂੰ
ਹਾਂਜੀ, ਉਹਨਾਂ ਦੇ ਨਾਲ ਪਹਿਲਾਂ ਬੀਟ Song ਆ ਰਿਹਾ ਜੀ। ਉਸ ਤੋਂ ਬਾਅਦ ਫਿਰ ਪੰਜਾਬ ਵਾਲਾ, ਜਿਹੜੀ ਮੇਰੀ ਬੜੀ ਰੂਹ ਸੀ, ਮੈਂ ਤਾਂ ਚਾਹੁੰਦਾ ਸੀ ਕਿ ਪਹਿਲਾਂ ਉਹੀ ਰਿਲੀਜ਼ ਕਰੀਏ, ਪਰ ਉਹਦੇ ਉੱਤੇ ਬਹੁਤ ਹੀ ਕੰਮ ਹੋਣ ਵਾਲਾ ਔਰ ਟੀਮ ਪੂਰੀ ਲੱਗੀ ਹੋਈ ਹੈ ਤੇ ਬੜਾ, ਕਿਉਂਕਿ ਹਰ ਚੀਜ਼ ਇਕੱਠੀ ਕਰਨੀ ਇਹ ਟਾਈਮ ਮੰਗਦੀ ਹੈ, ਫਿਰ ਉਹਨੂੰ ਬਰੀਕੀ ਦੇ ਨਾਲ ਦੇਖਣਾ, ਕਿਉਂਕਿ ਅੱਜ ਕੱਲ੍ਹ ਇਹ ਹੁੰਦਾ ਨਾ ਜੀ, ਬਹਾਨਾ ਬਣ ਜਾਂਦਾ ਜੀ, ਕਹਿੰਦੇ ਨਹੀਂ ਜੀ ਗਾਣਾ।
ਹਾਂਜੀ।
ਆਪਾਂ ਇਹ ਵੀ ਨਹੀਂ ਚਾਹੁੰਦੇ ਕਿ ਜੇ ਐਨੀ ਮਿਹਨਤ ਕਰਕੇ ਸਾਰੀ ਟੀਮ ਨੇ ਮਿਹਨਤ ਕੀਤੀ ਹੈ, ਲਿਖਿਆ ਵੀ ਆਪਾਂ ਰੂਹ ਨਾਲ, ਤੇ ਆਪਾਂ ਚਾਹੁੰਦੇ ਹਾਂ ਉਹ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਪਹੁੰਚਣਾ ਚਾਹੀਦਾ, ਬਹਾਨਾ ਲੱਗ ਕੇ ਕੋਈ ਐਵੇਂ ਗਾਣਾ ਬੈਨ ਨਾ ਹੋ ਜੇ। ਤਾਂ ਕਰਕੇ ਉਹਦੇ ਤੇ ਬੜਾ ਬਰੀਕੀ ਦੇ ਨਾਲ ਕੰਮ ਚੱਲ ਰਿਹਾ ਤੇ ਉਹਦੇ ਮੀਨ ਟਾਈਮ ਅਸੀਂ ਇੱਕ ਗਾਣਾ ਪਹਿਲਾਂ ਛੱਡ ਰਹੇ ਹਾਂ ਜੀ, ਉਹ ਬੀਟ Song ਬੜੀ ਭੰਗੜੇ ਵਾਲੀ, ਕਿਉਂਕਿ ਹਰ ਡਿਫਰੈਂਟ ਡਿਫਰੈਂਟ ਟੇਸਟ ਚਾਹੀਦਾ ਤੇ ਹੁਣ ਆਪਾਂ ਚਾਹੁੰਦੇ ਹਾਂ ਥੋੜ੍ਹਾ ਜਿਹਾ ਨਚਾ ਵੀ ਦਈਏ ਦਰਸ਼ਕਾਂ ਨੂੰ ਪਹਿਲਾਂ।
ਹੂੰ ਤੇ ਤੁਹਾਡੇ ਕੋਲੋਂ ਜੇ ਮੈਂ ਪੁੱਛਾਂ, ਜਿਹੜੇ ਅੱਜ ਦੇ ਕਲਾਕਾਰਾਂ ਦੇ ਵਿੱਚੋਂ ਤੁਸੀਂ ਕਿਹਨੂੰ ਸੁਣਨਾ ਪਸੰਦ ਕਰਦੇ ਹੋ?
ਹਾਂਜੀ, ਜਿਹੜੇ ਮੇਰੀ ਖੁਰਾਕ ਹੈ ਜੀ ਸਾਦਗੀ ਵਾਲਾ ਸਭ ਤੋਂ ਜ਼ਿਆਦਾ ਵੈਸੇ ਜਿਹੜਾ ਮੈਂ ਸੁਣਦਾ ਜੀ, ਵੈਸੇ ਤਾਂ ਸਰਦੂਲ ਭਾਜੀ ਪਹਿਲਾਂ ਮੇਰੇ ਫੇਵਰੇਟ ਹੀ ਰਹੇ ਨੇ, ਤੇ ਸਤਿੰਦਰ ਸਰਤਾਜ ਜੀ ਨੂੰ ਮੈਂ ਸੁਣਦਾ ਜੀ।
ਹਾਂ, ਹਾਂਜੀ, ਕਿਆ ਬਾਤ।
ਜੇ ਸੁਣਦੇ ਹੋਣ ਤਾਂ ਸਤਿ ਸ੍ਰੀ ਅਕਾਲ ਜੀ। ਮੈਂ ਤਕਰੀਬਨ ਹਰ ਰੋਜ਼ ਹੀ, ਤੇ ਸੁਦੇਸ਼ ਕੁਮਾਰੀ ਜੀ ਦੀ ਆਵਾਜ਼ ਦੀ ਜੋ ਕਸ਼ਿਸ਼ ਹੈ ਨਾ, ਜਿਹੜੀ ਅਸੀਂ ਰੀਲ ਸਟੂਡੀਓ 'ਚ ਬੈਠੇ ਬੈਠੇ ਹੀ, ਜਿਵੇਂ ਉਹ ਮੇਰੇ ਦੋ ਲਾਈਨਾਂ ਉਹਨਾਂ ਦੀਆਂ, ਜ਼ਿਆਦਾਤਰ ਮੈਨੂੰ ਸਾਰਾ ਗਾਣਾ ਹੀ ਹੈ ਉਹਨਾਂ ਦਾ, ਤੇ ਮੈਂ ਉਹਨਾਂ ਨੂੰ ਵਹਿਮ ਗੁਣਗੁਣਾ ਰਿਹਾ ਸੀ ਤੇ ਉਹ ਕਹਿੰਦੇ ਆਓ ਰੀਲ ਬਣਾਈਏ ਜੀ, ਕਹਿੰਦੇ ਤੁਹਾਡੀ ਆਵਾਜ਼, ਕਹਿੰਦੇ ਆਪਾਂ ਤਾਂ ਡਿਊਟ ਕਰਨਾ ਸੀ ਇਸ ਗਾਣੇ ਤੇ, ਤੇ ਅਸੀਂ ਉਹ ਬਣਾਇਆ ਜੀ ਵੇ ਸ਼ੁਦਾਈਆ।
ਹਾਂ,
ਮੈਂ ਥੋੜ੍ਹਾ ਜਿਹਾ ਨਾ ਜਿਵੇਂ ਸਾਦਗੀ ਜੀ ਵਾਲੇ, ਮੈਨੂੰ ਉਹ ਨਹੀਂ ਵੀ ਜਿਵੇਂ ਅੱਜ ਕੱਲ੍ਹ ਜਿਵੇਂ ਯੰਗਸਟਰ ਵਾਲਾ ਕਹਿੰਦੇ ਨਾ, ਹਰ ਇੱਕ ਦਾ ਟੇਸਟ ਹੁੰਦਾ ਆਪਣਾ ਆਪਣਾ, ਚਲੋ ਉਹ ਵੀ ਬਹੁਤ ਸੋਹਣਾ ਕੰਮ ਕਰ ਰਹੇ ਆ, ਪਰ ਸਾਦਗੀ ਵਾਲੇ ਗਾਣੇ ਚੰਗੇ ਲੱਗਦੇ ਜੀ।
ਸੁਦੇਸ਼ ਕੁਮਾਰੀ ਨਾਲ ਜਦੋਂ ਤੁਸੀਂ ਮਿਲੇ ਸੀਗੇ, ਸਭ ਤੋਂ ਪਹਿਲਾਂ ਤੇ ਉਹਨਾਂ ਦੇ ਸੁਭਾਅ ਦੇ ਬਾਰੇ ਸਾਨੂੰ ਦੱਸੋ।
ਹਾਂਜੀ,
ਮੈਂ ਕਾਫੀ ਸੁਣਿਆ ਵੀ ਬਾਹਲੇ ਮਿੱਠੇ ਸੁਭਾਅ ਦੇ ਨੇ।
ਬਹੁਤ ਜ਼ਿਆਦਾ ਜੀ। ਉਹਨਾਂ ਦੇ ਹਸਬੈਂਡ ਵੀ ਬਹੁਤ ਨਾਈਸ ਨੇ ਜੀ। ਸਾਡੀ ਅਕਸਰ ਫੋਨ 'ਤੇ ਗੱਲ ਹੁੰਦੀ ਸੀ ਤੇ ਜਦੋਂ ਅਸੀਂ ਮਿਲੇ, ਉਹ ਸਪੈਸ਼ਲ ਇੱਥੇ ਪਟਿਆਲੇ ਆਏ ਉਸ ਦਿਨ। ਆਕਾਸ਼ ਵਾਲੀਆ ਜੀ ਇੱਥੇ music director ਨੇ, ਬੜੇ ਸਕਸੈਸਫੁਲ, ਤੇ ਉਹਨਾਂ ਦੇ ਕੋਲ ਅਸੀਂ ਸਟੂਡੀਓ ਦੇ ਵਿੱਚ ਹੈਗੇ ਸੀ, ਤੇ ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਆਕਾਸ਼ ਵਾਲੀਆ ਜੀ ਕੋਲ ਆ ਰਿਹਾ, ਉਹ ਕਹਿੰਦੇ ਜੀ ਮੈਂ ਆਪ ਉੱਥੇ ਮਿਲਾਂਗੇ ਆ ਕੇ। ਉਹਨਾਂ ਦੇ ਹਸਬੈਂਡ ਬਹੁਤ ਨਾਈਸ ਨੇ, ਕਹਿੰਦੇ ਜੀ ਆ ਕੇ ਆਪਾਂ ਮਿਲਣਾ, ਮਿਲ ਕੇ ਕਰਾਂਗੇ ਉੱਥੇ। ਤੇ ਕਾਫੀ ਟਾਈਮ ਅਸੀਂ ਤਕਰੀਬਨ ਸਾਰਾ ਦਿਨ ਇਕੱਠਿਆਂ ਸਪੈਂਡ ਕੀਤਾ, ਬਹੁਤ ਵਧੀਆ ਸੁਭਾਅ ਉਹਨਾਂ ਦਾ ਜੀ। ਤੇ ਇਨਫੈਕਟ ਜਦੋਂ ਫਿਰ ਗੱਲਾਂ ਚੱਲੀਆਂ, ਉਹ ਨਿਕਲੇ ਵੀ ਸਾਡੇ ਪਿੰਡੋਂ ਹੀ ਜੀ, ਸਾਡੇ ਨਾਲ ਵਾਲੇ ਪਿੰਡ ਤੋਂ। ਜਦੋਂ ਕਈ ਵਾਰੀ ਹੁੰਦਾ ਨਹੀਂ ਆਪਾਂ ਗੱਲਾਂ ਕਰਦੇ ਰਹਿੰਦੇ ਕਰਦੇ ਰਹਿੰਦੇ ਬੋਲ, ਜਦੋਂ ਮਿਲੀਏ ਤੇ ਫਿਰ ਪਤਾ ਲੱਗਦਾ ਵੀ ਬੰਦਾ ਤਾਂ ਬਹੁਤ ਕਲੋਜ਼ ਸੀ ਕਿ ਪਤਾ ਹੀ ਨਹੀਂ ਲੱਗਿਆ ਹੁਣ ਤੱਕ ਜੀ।
ਅੱਛਾ, ਆਕਾਸ਼ ਵਾਲੀਆ ਤੁਹਾਡੇ ਮਿਊਜ਼ਿਕ ਪ੍ਰੋਡਿਊਸਰ ਨੇ ਜਿਹੜੇ, ਬੜੀ ਤੁਸੀਂ ਸਿਫਤ ਕਰ ਰਹੇ ਹੋ ਉਹਨਾਂ ਦੀ।
ਹਾਂਜੀ ਹਾਂਜੀ, ਮਿਊਜ਼ਿਕ ਡਾਇਰੈਕਟ ਕਰਦੇ ਨੇ। ਹਾਂਜੀ ਹਾਂਜੀ, ਬਹੁਤ ਹੋਣਹਾਰ ਬੜਾ ਉਹਨਾਂ ਦਾ, ਮੈਂ ਤਾਂ ਕਹਾਂਗਾ ਕਿ ਵਾਹਿਗੁਰੂ ਹੋਰ ਚਾਰ ਚੰਦ ਲਾਉਣ।
ਬਹੁਤ ਮਿਹਨਤ ਕਰਦੇ ਨੇ ਜੀ। ਜੋ ਉਹਨਾਂ ਨੇ ਸਕਸੈਸ ਦੇ ਵਿੱਚ ਮਿਊਜ਼ਿਕ ਪਾਇਆ, ਤੁਸੀਂ ਹੁਣ ਜਿਹੜਾ ਹੁਣ ਮਿਊਜ਼ਿਕ ਉਹਨਾਂ ਨੇ ਬਣਾਇਆ ਤੁਸੀਂ ਦੇਖੋਗੇ। ਅਸੀਂ ਹੁਣ, ਮੈਂ ਚਲੋ ਤੁਹਾਨੂੰ ਦੱਸ ਦੇਣਾ, ਅਸੀਂ 4 ਗਾਣੇ ਕੀਤੇ ਆ। ਜਿਵੇਂ ਦੋ ਮੈਂ ਤੁਹਾਨੂੰ ਦੱਸਤਾ, ਇੱਕ ਬੀਟ ਆ ਰਿਹਾ ਜੀ, ਉਸ ਤੋਂ ਬਾਅਦ ਪੰਜਾਬ ਆ ਰਿਹਾ, ਉਸ ਤੋਂ ਬਾਅਦ ਇੱਕ ਲਵ Song ਆ ਰਿਹਾ ਜੀ, ਉਸ ਤੋਂ ਬਾਅਦ ਫਿਰ ਬੀਟ Song ਆ ਰਿਹਾ। ਇਹ ਆਕਾਸ਼ ਜੀ ਕੰਮ ਕਰ ਰਹੇ ਸਾਰਾ, ਤੇ ਮੈਂ ਵੀ ਦੇਖ ਕੇ ਹੈਰਾਨ ਹੋ ਗਿਆ। ਹਜੇ ਤਾਂ ਡੰਮੀ ਤਿਆਰ ਹੋਈ ਹੈ। ਮੈਂ ਕਿਹਾ ਜੀ ਜੇ ਡੰਮੀ ਹੈ ਤੇ ਫਿਰ ਤੁਸੀਂ ਓਰੀਜਨਲ 'ਚ ਕੀ ਕਰੋਗੇ ਸਾਰਾ, ਜਦੋਂ ਮਿਕਸ ਮਾਸਟਰਿੰਗ ਹੋ ਜਾਏਗੀ ਤੇ ਕੀ ਕੀ ਹੋ ਕੇ ਨਿਕਲੇਗਾ। ਮੈਂ ਕਹਿਣਾ ਜੀ ਕਿ ਦਰਸ਼ਕਾਂ ਨੂੰ ਜਦੋਂ ਤੁਸੀਂ ਵੇਖੋਗੇ ਤੇ ਦੱਸਣਾ ਕਿ ਕੰਮ ਦੇ ਵਿੱਚ ਕਿੰਨਾ ਨਿਖਾਰ ਹੈ ਜੀ। ਹਾਂਜੀ।
ਅੱਛਾ, ਕਦੇ ਕੋਈ ਜਿੱਦਾਂ ਤੁਸੀਂ ਦੱਸਿਆ ਵੀ ਮੇਰੇ ਬੱਚਿਆਂ ਨੇ ਸੁਣਿਆ ਸੀਗਾ ਜਦੋਂ ਗਾਣਾ, ਕੋਈ ਬੱਚਿਆਂ ਦੇ ਵੱਲੋਂ ਡਿਮਾਂਡ ਆਈ ਹੋਵੇ ਪਾਪਾ ਇਹੋ ਜਿਹਾ ਗਾਣਾ ਕਰੋ ਤੁਸੀਂ ਹੁਣ?
ਬੱਚੇ, ਮੇਰੀ ਵੱਡੀ ਬੇਟੀ ਉਹ ਐਕਚੁਅਲੀ ਇੱਥੋਂ ਦੀ ਬੋਰਨ ਹੈ, 5 ਸਾਲ ਦੀ ਸੀ ਜਦੋਂ ਅਸੀਂ ਬਾਹਰ ਗਏ। ਫਿਰ ਮੇਰੇ ਦੋ ਬੱਚੇ ਉੱਥੋਂ ਦੇ ਹੀ ਬੋਰਨ ਨੇ। ਸਪੋਰਟ ਪੂਰੀ ਹੈ ਉਹਨਾਂ ਦੀ, ਪਰ ਜਿਹੜੇ ਬਾਹਰ ਦਾ ਮਾਹੌਲ ਹੁੰਦਾ ਨਾ ਬੱਚਿਆਂ ਦਾ, ਉਹ ਥੋੜ੍ਹੀ ਜਿਹੀ ਫਰੀਡਮ ਹੈ ਵੀ ਜੇ ਹੁਣ ਮੇਰਾ ਬੇਟਾ ਜੀ 18 ਸਾਲ ਦਾ, ਵਾਹਿਗੁਰੂ ਦੀ ਫਿਰ ਇੰਨੀ ਕਿਰਪਾ ਕਿ ਅੰਮ੍ਰਿਤਧਾਰੀ ਹੈ। ਹਾਂਜੀ, ਤੇ ਬੜਾ ਮਤਲਬ ਚੰਗੇ ਪੂਰੇ ਸਿੱਖੀ ਸੁਭਾਅ ਦੇ ਵਿੱਚ, ਪਰ ਉਹ ਨਹੀਂ ਇਹ ਮਾਈਂਡ ਕਰਦੇ ਕਿ ਉਹ ਕਹਿੰਦੇ ਕਿ ਹਰ ਬੰਦੇ ਦੇ ਆਪਣੇ ਆਪਣੇ ਸ਼ੌਂਕ ਨੇ, ਹਨਾ, ਤੇ ਇਸ ਕਰਕੇ ਲਾਈਕ ਉਹ ਕਰਦੇ ਆ।
ਹਾਂਜੀ।
ਜਿਵੇਂ ਮੈਂ ਘਰੇ ਵੀ ਸੁਣਾਉਂਦਾ ਰਹਿੰਦਾ, ਬਹੁਤ ਸੁਣਦੇ ਆ। ਫਿਰ ਗੱਲ ਉੱਥੇ ਆ ਜਾਂਦੀ, ਜਿਵੇਂ ਮੈਂ ਪਿਛਲੀ ਵਾਰੀ ਕਿਹਾ ਸੀ ਕਿ ਉੱਦਾਂ ਦਾ ਹੀ ਗਾਓ ਜੋ ਬੱਚਿਆਂ ਦੇ ਵਿੱਚ ਬੈਠ ਕੇ ਗਾ ਲਓ ਤੇ ਬੱਚੇ ਨਾਲ ਤੁਹਾਡੇ ਖੁਸ਼ ਹੋ ਜਾਣ, ਤੁਹਾਡਾ ਸਕਸੈਸ ਹੀ ਹੈ ਗਾਣਾ ਸਾਰਾ। ਹਾਂਜੀ।
ਅੱਛਾ, ਤੇ ਹੁਣ ਐਲਬਮ ਤੁਹਾਡੀ ਕਦੋਂ ਤੱਕ ਸਾਨੂੰ ਸੁਣਨ ਨੂੰ ਮਿਲ ਸਕਦੀ ਹੈ?
ਅਸੀਂ ਜੀ ਐਕਚੁਅਲੀ ਕਰਾਂਗੇ 1 ਬਾਈ 1, ਟਰੈਕ ਬਾਈ ਟਰੈਕ ਹੀ ਕਰਾਂਗੇ।
ਓਕੇ, ਸਿੰਗਲ ਟਰੈਕਸ ਕਰੋਗੇ
ਹਾਂਜੀ, ਸਿੰਗਲ ਟਰੈਕ ਹੀ ਕਰਾਂਗੇ ਜੀ। ਤੇ ਮੈਨੂੰ ਉਮੀਦ ਹੈ ਵੀ ਮਿਡ ਮਾਰਚ ਦੇ, ਮਿਡ ਅਪ੍ਰੈਲ, ਸੌਰੀ, ਮਿਡ ਅਪ੍ਰੈਲ ਦੇ ਵਿੱਚ ਜਿਹੜਾ ਫਸਟ Song ਆਪਣਾ ਆ ਜਾਏਗਾ ਦਰਸ਼ਕਾਂ ਤੱਕ।
ਮਿਡ? ਅੱਛਾ, ਤੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਵਾਸਤੇ ਤੁਹਾਡੀ ਕੀ ਅਪੀਲ ਆ, ਜ਼ਰੂਰ ਕਰਕੇ ਜਾਓ।
ਹਾਂਜੀ, ਮੈਂ ਤਾਂ ਸਾਰੇ ਪੰਜਾਬੀਆਂ ਨੂੰ ਇਹ ਅਪੀਲ ਕਰਾਂਗਾ ਜੀ, ਆਪਣੀ ਬੋਲੀ ਦੇ ਨਾਲ ਜੁੜੋ, ਮਿੱਟੀ ਦੇ ਨਾਲ ਜੁੜੋ, ਕਰੋ ਜੋ ਦਿਲ ਕਰਦਾ ਕਰੋ, ਪਰ ਉਹਦੇ ਵਿੱਚ ਇਹ ਵੀ ਨਹੀਂ ਕਿ ਉਹੀ ਕੁਝ ਕਰੋ ਕਿ ਜਿਹੜਾ ਬਿਯੋਂਡ ਦਾ ਲਿਮਿਟ ਸੀ ਹੋ ਜੇ। ਕਰਨਾ ਹਰ ਚੀਜ਼ ਦੀ ਇੱਕ ਮਰਿਆਦਾ ਹੁੰਦੀ ਹੈ, ਕਰੋ ਜ਼ਰੂਰ, ਪਰ ਮਰਿਆਦਾ ਨੂੰ ਮੁੱਖ ਰੱਖ ਕੇ ਕਿ ਕਿਹੜਾ ਸਮਾਜ ਦੇ ਲਈ ਚੀਜ਼ ਚੰਗੀ ਹੈ, ਕਿਹੜੀ ਨਹੀਂ ਚੰਗੀ। ਜੇ ਨਹੀਂ ਕੁਝ ਜ਼ਿਆਦਾ ਕਰ ਸਕਦੇ ਤੇ ਕਿਸੇ ਨੂੰ ਸਪੋਰਟ, ਚੰਗੀ ਚੀਜ਼ ਨੂੰ ਸਪੋਰਟ ਜ਼ਰੂਰ ਕਰਨੀ ਚਾਹੀਦੀ। ਜਿਵੇਂ ਆਪਾਂ ਕਹਾਵਤ ਸੁਣਦੇ ਹਾਂ ਵੀ ਚਿੜੀ ਚੁੰਝ ਦੇ ਨਾਲ ਪਾਣੀ ਪਾ ਰਹੀ ਸੀ ਤੇ ਕਿਸੇ ਨੇ ਪੁੱਛਿਆ ਕਿ ਇਹਦੇ ਨਾਲ ਤਾਂ ਅੱਗ ਨਹੀਂ ਬੁਝਣੀ, ਤੇ ਫਿਰ ਚਿੜੀ ਨੇ ਕਿਹਾ ਸੀ ਕਿ ਮੈਂ ਇੰਨੀ ਸਮਰੱਥਾ ਨਹੀਂ ਰੱਖਦੀ ਕਿ ਮੈਂ ਅੱਗ ਬੁਝਾ ਦਿਆਂ, ਪਰ ਜਦੋਂ ਇਤਿਹਾਸ ਲਿਖਿਆ ਜਾਏਗਾ ਤੇ ਮੇਰਾ ਨਾਂ ਅੱਗ ਬੁਝਾਉਣ ਦੇ ਵਿੱਚ ਆਏਗਾ, ਅੱਗ ਲਾਉਣ ਵਾਲਿਆਂ 'ਚ ਨਹੀਂ ਆਏਗਾ। ਤੇ ਮੈਂ ਸਾਰਿਆਂ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਮੀਦ ਹੈ ਕਿ ਤੁਸੀਂ ਹਮੇਸ਼ਾ ਸੱਚ ਦਾ ਸਾਥ ਦਿਓਗੇ ਤੇ ਚੰਗੇ ਵਿਚਾਰ ਸੁਣਨ ਦੀ ਇੱਛਾ ਰੱਖੋਗੇ। ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਸਤਿ ਸ੍ਰੀ ਅਕਾਲ ਜੀ।
Thank you, thank you.
Thank you ਜੀ, thanks.
ਤੇ ਇਹ ਸੀਗੇ ਅੱਜ ਦੇ ਗੈਸਟ ਆਪਣੇ Raj manroe ਜੀ। ਗੱਲਾਂ ਬਾਤਾਂ ਕਰਕੇ ਮੈਨੂੰ ਬੜਾ ਵਧੀਆ ਲੱਗਿਆ। ਜਿੱਦਾਂ ਜਦੋਂ ਮੈਂ ਪੰਜਾਬ ਦੀ ਗੱਲ ਕਰ ਰਿਹਾ ਸੀਗਾ, ਪੰਜਾਬ ਦੀ ਮਿੱਟੀ ਦੀ ਗੱਲ ਕਰ ਰਿਹਾ ਸੀ, ਤੇ ਇਹਨਾਂ ਦੇ ਨਾ ਚਿਹਰੇ ਦੇ ਉੱਤੇ ਅਲੱਗ ਹੀ ਇੱਕ ਨੂਰ ਜਿਹਾ ਹੁੰਦਾ ਸੀਗਾ। ਕਹਿੰਦੇ ਹੁੰਦੇ ਨੇ ਪੰਜਾਬ ਦਾ ਜਿਹੜਾ ਪਰਸਨ ਹੈ, ਉਹ ਪੰਜਾਬੀ ਜਿੱਥੇ ਮਰਜ਼ੀ ਵਸ ਜੇ, ਪਰ ਉਹਦੇ ਵਿੱਚੋਂ ਜਿਹੜਾ ਪੰਜਾਬ ਵਾਲਾ ਹੁੰਦਾ ਨਾ, ਉਹ ਕਦੇ ਨਹੀਂ ਨਿਕਲ ਸਕਦਾ। ਤੁਹਾਨੂੰ ਕਿਵੇਂ ਦਾ ਲੱਗਿਆ, ਜਰੂਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸੋ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਜਿੱਥੇ ਵੀ ਰਹੋ ਹੱਸਦੇ ਰਹੋ, ਤੇ ਜੇ ਹੋ ਸਕੇ ਪਾਣੀ ਨੂੰ ਬਚਾ ਕੇ ਰੱਖੋ, ਆਪਣੇ ਆਲਾ ਦੁਆਲਾ ਸਾਫ਼ ਰੱਖੋ ਤੇ ਦਰਖਤ ਬੂਟੇ ਜੋ ਹੋ ਸਕਣ ਤੁਹਾਡੇ ਕੋਲੋਂ ਲਾਉਂਦੇ ਰਹੋ। ਹੁਣ ਦਿਓ ਜੀ ਇਜਾਜ਼ਤ ਤੇ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ ਪੰਜਾਬੀ ਡਾਕ ਦਾ ਸਪੈਸ਼ਲ ਪੋਡਕਾਸਟ D5 channel Punjabi. ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।